ਉਹ ਫਿਰ ਜਦੋਂ ਗਾਇਆ ਤੇ ਮੈਨੂੰ ਬਾਈ ਮਾਨ ਸਾਹਿਬ ਕਹਿੰਦੇ ਯਾਰ ਵੀ ਤੈਨੂੰ ਬਹੁਤ ਪਿਆਰ ਕਰਦੇ ਆ ਲੋਕ।
ਬੱਬੂ ਮਾਨ ਜੀ ਨੇ ਵੀ ਸੁਣਿਆ ਤੁਹਾਨੂੰ ਬੈਠੇ?
Babbu Maan ਸੁਣਿਆ ਮੈਨੂੰ।
ਅੱਛਾ ਜੀ।
Babbu Maan ਜੀ ਸੁਣਨ ਤੋਂ ਬਾਅਦ ਫਿਰ ਮੈਨੂੰ ਕਿਹਾ ਕਹਿੰਦਾ ਯਾਰ ਵੀ ਵੀ ਤੂੰ ਯਾਰ ਵੀ ਟਾਈਮ ਵੀ ਖਰਾਬ ਨਾ ਕਰ।
ਸੋ ਮਾਹੀਨੰਗਲ, ਅਸੀਂ ਪੰਜਾਬ ਵੱਲੋਂ ਤੈਨੂੰ ਦੁਬਾਰਾ ਦੂਜੀ ਪਾਰੀ ਲਈ ਇਨਵਾਈਟ ਕਰਦੇ ਹਾਂ।
ਫਿਰ ਉਹ ਮੈਨੂੰ ਬਾਈ ਜੀ ਕਹਿੰਦੇ ਵੀ ਯਾਰ ਮੈਂ ਲਿਖੂੰਗਾ ਗਾਣਾ, ਮੈਂ ਹੀ ਕਰੂੰਗਾ, ਵੀ ਤੂੰ ਚੱਲ ਇੰਡੀਆ।
ਹੂੰ
ਤੇਰੇ ਲਈ ਗੀਤ ਮੈਂ ਲਿਖੂੰਗਾ, ਤੂੰ ਗਾਉਣ ਵਾਲਾ ਬਣ।
ਅਕਸਰ ਬਾਈ ਮਾਨ ਸਾਹਿਬ ਬੀਚ ਤੇ ਸੈਰ ਕਰਨ ਜਾਂਦੇ ਹੁੰਦੇ ਆ।
ਜੀ।
ਉਹ ਬੀਚ ਤੇ ਮਤਲਬ ਕਿ ਬੈਠ ਕੇ ਗਾਣਾ ਲਿਖ ਕੇ ਵੀਡੀਓ ਬਣਾ ਕੇ ਮੈਨੂੰ ਭੇਜਤੀ ਸੀ।
ਹਾਂ,
ਹਾਂ, ਕਹਿੰਦੇ ਆ ਗਾਣਾ ਲਿਖਤਾ।
ਇਸ ਦੌਰ ਨੂੰ, ਤੁਹਾਡੇ ਵਾਲਾ ਦੌਰ, ਅੱਜ ਵਾਲਾ ਸਮਾਂ, ਇਹਨੂੰ ਕਿਵੇਂ ਦੇਖਦੇ ਹੋ? ਉਦੋਂ ਟੇਪ ਦਾ, ਰੀਲ ਦਾ ਸਮਾਂ ਸੀ,
ਉਦੋਂ ਪੈਸੇ ਲੈ ਕੇ ਗਏ ਆ, ਹੁਣ ਪੈਸੇ ਲਾਉਣੇ ਪੈਂਦੇ ਆ।
ਹੁਣ ਪੈਸੇ ਦੇਣੇ ਪੈਂਦੇ ਆ। ਉਹ ਸਮੇਂ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਹੋ ਕਿ ਟੇਪਾਂ ਟਰੱਕ ਭਰ ਕੇ ਆਉਂਦੀਆਂ, ਸੱਚੀ ਆਉਂਦੀਆਂ ਸੀ?
ਅਸੀਂ ਬਠਿੰਡੇ ਵਾਲਿਆਂ ਨੇ ਦਸ ਸਾਲ ਨਾ ਵੱਡੇ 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 ਨੂੰ ਆਪਣਾ ਵਕਤ ਪਾਈ ਰੱਖਿਆ।
ਲੱਗਦੇ ਹੀ ਬਹੁਤ ਨੇ ਕਹਿੰਦੇ ਮਾਨਸਾ ਬਠਿੰਡੇ ਵਾਲਿਆਂ ਦੇ ਤਾਂ।
ਜਿਹੜੇ ਵੱਡੇ ਵੱਡੇ ਜਿਹੜੇ ਵੱਡੇ ਵੱਡੇ ਕਲਾਕਾਰ ਸੀ ਨਾ, ਸੋਚਦੇ ਸੀ ਉਦੋਂ ਵੀ ਆਹ ਕੀ ਹੋ ਗਿਆ।
ਹਾਂ,
ਸੈਡ Song hit ਹੋਇਆ, ਅਸੀਂ ਬੀਟ Song ਵੀ ਗਾਏ ਨੇ। ਨੰਬਰ ਦੋ, ਫਿਰ ਉਦੋਂ ਜਿਹੜਾ ਉਹ ਜਿਹੜਾ ਉਦੋਂ ਦੌਰ ਸੀ, ਉਹ ਸੈਡ Song ਆਪਣੇ ਹਿੱਟ ਹੋਏ ਸੀਗੇ ਬਾਈ ਮੇਜਰ।
ਨਹੀਂ ਵਿਆਹ ਤੇ ਵੀ ਗਾ ਦਿੰਦੇ ਸੀ ਸੈਡ Song ਆ।
ਚਾਰ ਚਾਰ ਵਾਰੀ
ਜਿਵੇਂ ਆ ਤੁਸੀਂ ਆ ਗਾਣਾ ਤੁਹਾਡਾ ਹੈਗਾ ਕਿ ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਜਿਵੇਂ ਤੈਨੂੰ ਮੈਂ ਚਾਹੁੰਦੀ ਡੁੱਬ ਜਾਣਾ,
ਚਾਰ ਚਾਰ ਵਾਰੀ ਹੋਇਆ ਗਾਇਆ ਗਾਣਾ। ਤੈਨੂੰ ਕੁੜੀਆਂ ਵਿਚਾਲੇ ਖੜੀ ਦੇਖ ਕੇ ਰੀਬਨ ਗਾਣਾ ਕੱਟਿਆ, ਉਹ ਪੰਜ ਵਾਰੀ ਸੁਣੇ ਲੋਕਾਂ ਨੇ।
ਰੀਵਨ ਗਿਆ ਨਾ ਕੱਟਿਆ। ਹਾਂ, ਲੋਕ ਕਈ ਤਾਂ ਜਾਂਦੇ ਆ ਕਲਾਕਾਰਾਂ ਤੇ ਦੋਸ਼ ਲਾ ਦਿੰਦੇ ਆ ਵੀ ਇਹ ਚੰਗੇ ਗਾਣੇ ਨਹੀਂ ਗਾਉਂਦਾ, ਸੁਣਦੇ ਕਿੱਥੇ ਨੇ ਫਿਰ?
ਪਾਲੀ ਦੇ ਦੇਤ ਬਲ ਗਿਆ ਜੀ, ਉਹਨਾਂ ਨੇ ਸਾਰੀ ਉਮਰ ਧੀਆਂ ਭੈਣਾਂ ਦੇ ਗਾਣੇ ਗਾਏ ਨਾ।
ਹਾਂਜੀ ਜੀ,
ਨਿਊਜ਼ੀਲੈਂਡ ਉਹਨਾਂ ਸ਼ੋਅ ਸੀਗਾ। ਤੁਸੀਂ ਯਕੀਨ ਨਹੀਂ ਕਰਨਾ, ਜਿਹੜੇ ਦਹਾਈਆਂ ਵੀ ਪਾਉਂਦੇ ਆ ਵੀ ਸੱਭਿਆਚਾਰ ਸੱਭਿਆਚਾਰ, ਉੱਥੇ ਉਹ ਵੀ ਹੈ ਨਹੀਂ ਸੀ, ਵੀਹ ਬੰਦੇ ਸੀ, ਕੋਈ ਕੋਈ ਸੁਣਨ ਵੀ ਨਹੀਂ ਆਇਆ।
ਜਿਹੜੇ ਜਿਹੜੇ ਸੱਭਿਆਚਾਰ ਸੱਭਿਆਚਾਰ ਕਰਦੇ ਆ।
ਕੀ ਕਰੋਗੇ? ਕੱਲਾ ਜਿਹੜਾ ਸਾਡਾ ਮੀਡੀਆ ਨਿਊਜ਼ੀਲੈਂਡ ਦਾ ਭਰਾ ਨੇ ਹਨਾ, ਜਿਹੜੇ ਜਿਹੜੇ ਚੱਲ ਦੋ ਦਸ ਵੀਹ ਭਰਾ ਸਿਆਣੇ ਨੇ ਵਧੀਆ ਸੁਣਨੇ, ਉਹ ਬੈਠੇ ਸੀ, ਬਾਕੀ ਕੋਈ ਆਇਆ ਨਹੀਂ।
ਹੂੰ ਕੋਈ ਨਹੀਂ ਪਹੁੰਚਿਆ।
ਕੀ ਕਰੋਗੇ ਤੁਸੀਂ?
ਕਲਾਕਾਰਾਂ ਨੂੰ ਪੁੱਛੀਦਾ ਉਹ ਲੋਕਾਂ ਦੇ ਦੋਸ਼ ਕੱਢਦੇ ਆ, ਲੋਕਾਂ ਨੂੰ ਪੁੱਛੀਦਾ ਲੋਕ ਕਲਾਕਾਰਾਂ ਦੇ ਦੋਸ਼ ਕੱਢਦੇ ਆ ਕਿ ਗਾਣੇ ਨਹੀਂ ਸੁਣਾਉਂਦੇ, ਜੇ ਸੁਣਾਉਂਦੇ ਕੋਈ ਸੁਣਦਾ ਨਹੀਂਗਾ।
ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂ
ਸਭ ਤੋਂ ਪਹਿਲਾਂ ਆਪਣੇ ਵਾਸਤੇ ਰਾਗੀ ਆਪਣੇ ਢਾਡੀ ਜਿਹੜੇ ਆਪਣੇ ਆਪਣੇ ਧਰਮ ਨੂੰ ਗਾਉਂਦੇ ਆ, ਸਿੱਖਾਂ ਨੂੰ ਗਾਉਂਦੇ ਆ ਹਨਾ, ਢਾਡੀਆਂ ਨੂੰ ਕਿੰਨੀ ਕੁ ਪੇਮੈਂਟ ਹੈ ਉਹਨਾਂ ਦੀ?
ਜੀ ਜੀ।
ਮੈਂ ਯਾਰ ਸਭ ਤੋਂ ਵੱਡੀ ਦੇਣ ਤਾਂ ਆਪਣੇ ਇਹਨਾਂ ਦੀ ਹੈ ਹਨਾ।
ਹੂੰ
ਪਰ ਪਤਾ ਨਹੀਂ ਸਿਸਟਮ ਕੀ ਹੈ ਬਾਈ, ਜਿਹੜਾ ਚੰਗਾ ਕੰਮ ਕਰਦਾ ਉਹਨੂੰ ਮਤਲਬ ਅੱਗੇ ਉਹਨੂੰ ਆਪਣਾ ਹੌਸਲਾ ਨਹੀਂ ਮਿਲਦਾ।
ਬੀਟ ਦੇਸੀ ਆ ਬੀਟ ਦੇਸੀ ਆ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ।
ਅੱਜ ਬਠਿੰਡੇ ਪਹੁੰਚੇ ਆ ਤੇ ਬਠਿੰਡੇ ਦੇ ਨਜ਼ਾਰੇ ਤੁਹਾਨੂੰ ਦਿਖਾਵਾਂਗੇ। ਅਕਸਰ ਜਿਹੜੇ ਦੂਰ ਬੈਠੇ ਲੋਕ ਨੇ ਕਹਿੰਦੇ ਨੇ ਕਿ ਜੇ ਬਠਿੰਡੇ ਜਾਓ ਤਾਂ ਤੁਹਾਨੂੰ ਰੇਤੇ ਦੇ ਪਹਾੜ ਨਜ਼ਰ ਆਉਣਗੇ। ਹੁਣ ਉਹ ਪਹਾੜ ਤਾਂ ਨਹੀਂ ਰਹੇ, ਰੇਤਾ ਜ਼ਰੂਰ ਅੱਜ ਇਸ Interview ਦੇ ਵਿੱਚ ਤੁਹਾਨੂੰ ਨਜ਼ਰ ਆਉਂਦਾ ਰਹੇਗਾ, ਕਿਉਂਕਿ ਮੌਸਮ ਇਸ ਤਰ੍ਹਾਂ ਦਾ ਹੈ। ਅੱਜ ਜਿਸ ਗਾਇਕ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ, ਉਹ ਆਪਣੇ ਸਮੇਂ ਦੇ ਵਿੱਚ ਬਹੁਤ ਮਕਬੂਲ ਰਹੇ ਤੇ ਹੁਣ ਵੀ ਵਿਦੇਸ਼ ਤੋਂ ਪਰਤੇ ਨੇ ਅਗਲੇ ਸਫ਼ਰ ਦੇ ਲਈ, ਅਗਲੀ ਪਾਰੀ ਦੇ ਲਈ। ਉਹਨਾਂ ਦਾ ਗੀਤ ਕਿ ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਇਸ ਗੀਤ ਦੀਆਂ ਲਾਈਨਾਂ ਸੁਣ ਕੇ ਤੁਹਾਨੂੰ ਉਸ ਗੀਤ ਦਾ ਗਾਇਕ ਦਾ ਚਿਹਰਾ ਤੁਹਾਡੀਆਂ ਅੱਖਾਂ ਸਾਹਮਣੇ ਆ ਗਿਆ ਹੋਣਾ। ਬਹੁਤ ਸਾਰੇ ਗੀਤ ਉਹਨਾਂ ਨੇ ਗਾਏ ਤੇ ਅੱਜ ਗੱਲਬਾਤ ਕਰਾਂਗੇ, ਮੁਲਾਕਾਤ ਕਰਾਂਗੇ ਹਰਦੇਵ ਮਾਹੀਨੰਗਲ ਹੋਣਾ ਨਾਲ। ਬਹੁਤ ਬਹੁਤ ਸਵਾਗਤ ਹੈ ਹਰਦੇਵ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਬੀਟ ਦੇਸੀ ਪ੍ਰੋਗਰਾਮ ਦੇਖਣ ਵਾਲੇ ਵੱਡੇ ਛੋਟਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਤੇ ਪਿਆਰੇ ਵੀਰ ਹੈਪੀ ਭਗਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਮੈਨੂੰ ਪਿਆਰ ਕਰਨ ਵਾਲੇ ਦੇ ਰੂਬਰੂ ਕੀਤਾ।
ਕੀ ਬਾਤ। ਬਠਿੰਡੇ ਤੁਸੀਂ ਵੈਸੇ ਤਾਂ ਬਹੁਤ ਚਿਰ ਹੋ ਗਿਆ ਆਇਆ ਨੂੰ, ਜਦੋਂ ਮੈਂ ਬਠਿੰਡੇ ਆਉਣਾ, ਕਿਉਂਕਿ ਮੇਰਾ ਜ਼ਿਲ੍ਹਾ ਬਠਿੰਡਾ, ਪਿੰਡ ਨੇੜੇ ਆ ਭਗਤਾ, ਤਾਂ ਮੈਨੂੰ ਬੜਾ ਅੱਛਾ ਅੱਛਾ ਫੀਲ ਹੁੰਦਾ।
ਹਾਂਜੀ, ਹਾਂ ਹਾਂ,
ਅੱਜ ਕਿਵੇਂ ਲੱਗ ਰਿਹਾ?
ਬਹੁਤ ਵਧੀਆ।
ਥਰਮਲ ਤੁਹਾਡੀ ਬੈਕਗ੍ਰਾਉਂਡ ਤੇ ਥਰਮਲ ਆ ਰਹੇ ਨੇ।
ਨਹੀਂ, ਬਹੁਤ ਵਧੀਆ, ਕਿਉਂਕਿ ਇੱਥੇ ਹੀ ਰਹੇ ਆ, ਜਿਹੜੀਆਂ ਯਾਦਾਂ ਇੱਥੋਂ ਦੀਆਂ ਉਹ ਤਾਂ ਸਦਾ ਨਾਲ ਹੀ ਰਹਿਣੀਆਂ।
ਹਾਂ, ਉੱਥੇ ਜਾ ਕੇ ਮਹਿਸੂਸ ਕਰਦੇ ਇਸ ਬਾਰ?
ਹਾਂਜੀ, ਫੀਲ ਤਾਂ ਹੁੰਦਾ ਹੀ ਆ।
ਕਿਉਂਕਿ ਬੰਦਾ ਉੱਥੇ ਕੱਲਾ ਕੱਲਾ ਜਾਂ ਮਹਿਸੂਸ, ਇੱਥੇ ਕਿੰਨੇ ਲੋਕਾਂ 'ਚ ਰਹਿੰਦਾ ਹੈ। ਨਾਲ ਤੁਹਾਡੇ ਜਿਹੜੇ ਨਾਲ ਦੇ ਸਾਥੀ ਕਲਾਕਾਰ ਸੀ, ਅਕਸਰ ਸੁਣਦੇ ਆ ਕਿ ਤੁਸੀਂ ਗੱਡੀ 'ਚ ਵੀ ਇੱਕ ਚਲੇ ਜਾਂਦੇ ਸੀਗੇ।
ਹੂੰ ਹਾਂਜੀ ਹਾਂਜੀ, ਪਿਆਰ ਸੀਗਾ। ਚਲੋ ਆਪ ਮਹਿਸੂਸ ਤਾਂ ਹੁੰਦਾ, ਪਰ ਉਹ ਬਹੁਤ ਕੁਝ ਦੇਖਿਆ ਹੋਇਆ, ਐਡਾ ਦਿਲ ਤੇ ਵੀ ਨਹੀਂ ਆਪਣਾ ਲਾਇਆ ਜਾਂਦਾ, ਕਿਉਂਕਿ ਜਿਵੇਂ ਜਿਵੇਂ ਹਾਲਾਤ ਚੇਂਜ ਹੁੰਦੇ ਉਵੇਂ ਰਹਿਣਾ ਹੀ ਪੈਂਦਾ।
ਹਾਂ, ਬੰਦੇ ਨੂੰ ਸਮੇਂ ਮੁਤਾਬਕ ਬਦਲ ਬਦਲ ਜਾਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੁਹਾਡੇ ਬਚਪਨ ਤੋਂ ਸ਼ੁਰੂਆਤ ਕਰਦੇ ਹਾਂ, ਹਾਲਾਂਕਿ ਤੁਹਾਡੀਆਂ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਲੋਕਾਂ ਨੂੰ ਪਤਾ, ਪਰ ਹਰੇਕ ਪਲੇਟਫਾਰਮ ਨੂੰ ਦੇਖਣ ਵਾਲੇ ਅਲੱਗ-ਅਲੱਗ ਬੰਦੇ ਨੇ।
ਹਾਂਜੀ ਹਾਂਜੀ
ਥੋੜਾ ਜਿਹਾ ਬਚਪਨ ਦਾ ਉਹ ਦਿਨ, ਮਾਤਾ ਦਾ ਚਲੇ ਜਾਣਾ, ਮਾਤਾ ਤੋਂ ਬਾਅਦ ਚਾਰਾਂ ਭਰਾਵਾਂ ਦਾ ਰੋਟੀ ਪਾਣੀ ਦਾ ਚੱਲਣਾ।
ਹੂੰ
ਤੁਸੀਂ ਅਕਸਰ ਜ਼ਿਕਰ ਕਰਦੇ ਹੁੰਦੇ ਹੋ ਕਿ ਮਾਂ ਹੋਵੇ ਤਾਂ ਘਰ ਸਾਂਭ ਲੈਂਦੀ ਹੈ, ਬਾਪੂ ਦੇ ਥੋੜਾ ਜਿਹਾ ਖਿੱਲਰ ਜਾਂਦਾ ਕੰਮ।
ਹਾਂਜੀ ਹਾਂਜੀ ਹਾਂਜੀ। ਐਕਚੁਅਲੀ ਪਿੰਡ ਮਾਹੀ ਨੰਗਲ, ਛੋਟਾ ਹੁੰਦਾ ਉੱਥੇ ਰਿਹਾ ਮੈਂ।
ਜੀ
ਚਾਰ ਭਾਈਆਂ ਸੀ ਤੇ ਦੋ ਵੱਡੇ ਭਾਈ ਵਿਆਹੇ ਸੀਗੇ, ਦੋ ਕੁਆਰੇ ਸੀ ਅਸੀਂ।
ਜੀ। ਹੂੰ
ਤੇ ਉਹ ਜਦੋਂ ਮਾਤਾ ਦੀ ਮਾਤਾ ਦਾ ਵਿਛੋੜਾ ਪੈਂਦਾ, ਉਦੋਂ ਉਮਰ ਬਹੁਤ ਟੇਢੀ ਜਿਹੀ ਉਮਰ ਹੁੰਦੀ ਹੈ ਉਹ ਜਿਹੜੀ ਆਪਣਾ, ਹਾਂ, ਟੀਨੇਜ ਹੁੰਦੀ ਹੈ।
ਟੀਨੇਜ।
ਤੇ ਉਹ ਫਿਰ ਮੈਨੂੰ ਉਦੋਂ ਮਤਲਬ ਕਿ ਕਾਫੀ ਮਤਲਬ ਕਿ ਮੈਂ ਦੁੱਖ ਦੇਖੇ ਉਸ ਟਾਈਮ 'ਚ। ਹਾਲਾਂਕਿ ਘਰੇ ਮਾਹੌਲ ਐ ਨਹੀਂ ਵਧੀਆ ਸੀਗਾ, ਪਰ ਫਿਰ ਵੀ ਪਹਿਲਾਂ ਵੀ ਗੱਲ ਆਪਾਂ ਕੀਤੀ ਹੈ ਤੁਸੀਂ ਵੀ ਮਾਵਾਂ ਘਰ ਸੰਭਾਲ ਲੈਂਦੀਆਂ ਤੇ ਜਿਹੜੇ ਬਾਪੂ ਹੁੰਦੇ ਉਹਨਾਂ ਤੋਂ ਨਹੀਂ ਆਪਣਾ ਘਰ ਸੰਭਾਲੇ ਜਾਂਦੇ।
ਹੂੰ ਹੂੰ
ਤੇ ਬਸ ਕੁਝ ਇੱਦਾਂ ਦੀਆਂ ਕੁਛ ਮਤਲਬ ਕਿ ਫਿਰ ਉਹ ਜਿਹੜਾ ਗਾਉਣ ਦਾ ਸ਼ੌਂਕ ਸੀਗਾ ਹਨਾ, ਤੇ ਕੁਛ ਹਾਲਾਤ ਇੱਦਾਂ ਦੇ ਬਣ ਗਏ ਸੀ ਵੀ ਉਹਦੇ ਸੀ ਵੀ ਵੀ ਘਰੇ ਕੰਮ ਕਰੋ ਹਨਾ, ਵੀ ਇਹਨਾਂ ਕੰਮਾਂ 'ਚ ਕਿਉਂ ਛੋਟੇ ਖੇਤੀਬਾੜੀ ਸੀਗੀ ਘਰੇ।
ਜੀ, ਹੂੰ। ਖੇਤੀਬਾੜੀ ਸੀ?
ਹਾਂ, ਖੇਤੀਬਾੜੀ ਮੈਂ ਕੀਤੀ ਆਪ ਖੁਦ, ਮੈਂ ਟਰੈਕਟਰ ਚਲਾਇਆ, ਰਾਤ ਨੂੰ ਪਾਣੀ ਲਾਏ ਨੇ, ਕਣਕਾਂ ਕੱਢੀਆਂ, ਤੂੜੀ ਢੋਈ ਹੈ, ਹਾਂ ਸਾਰੇ ਕੰਮ ਕੀਤੇ ਆ।
ਹੂੰ। ਅੱਛਾ ਜੀ। ਹੂੰ। ਤੂੜੀ ਢੋਈ ਆ। ਹਾਂ।
ਤੇ ਚਲੋ
ਨਹੀਂ, ਗਾਇਕੀ ਦਾ ਸ਼ੌਂਕ ਇਹ ਸਕੂਲ ਦੀ ਸਭਾ ਚੋਂ ਪਿਆ ਜਾਂ?
ਨਹੀਂ, ਮੈਨੂੰ ਸਕੂਲ ਦੀ ਸਭਾ ਚੋਂ ਨਹੀਂ ਪਿਆ। ਮੈਂ ਛੋਟੇ ਹੁੰਦੇ ਨਾ ਸਾਡੇ ਘਰੇ ਹੀ ਇੱਕ ਤਾਂ ਮੇਰੇ ਬਾਪੂ ਜੀ ਦੇ ਮਾਮਾ ਜੀ ਸੀਗੇ ਕੋਟ ਬਖਤੂ ਤੋਂ, ਦੋ ਭਰਾ ਸੀ ਜੰਗਾ ਤੇ ਭੰਗਾ, ਉਹ ਘੁਲਦੇ ਹੁੰਦੇ ਸੀਗੇ।
ਹੂੰ। ਕੋਟ ਬਖਤੂ, ਹਾਂਜੀ। ਹੂੰ।
ਜਿਹੜਾ ਜਿਹੜਾ ਬਾਬਾ ਜੰਗਾ ਸੀ ਉਹ ਗਾਉਂਦਾ ਹੁੰਦਾ ਸੀ ਕਲੀਆਂ, ਉਹ ਆਪਣਾ ਢੱਡ ਸੰਗੀ ਦੇ।
ਹੂੰ। ਕਵਿਸ਼ ਢੱਡ ਸਰੰਗੀ ਚ, ਅੱਛਾ।
ਹਾਂਜੀ, ਉਹਨਾਂ ਤੋਂ ਵੀ ਮੈਨੂੰ ਲੱਗੇ ਚੰਗੇ। ਫਿਰ ਮੇਰੇ ਜਿਹੜੇ ਵੱਡੇ ਬਾਈ ਨੇ, ਬਾਈ ਆਪਣਾ ਬਲਵਿੰਦਰ ਜੀ, ਉਹ ਆਪਣਾ ਭੰਗੜਾ ਪਾਉਂਦੇ ਸੀਗੇ।
ਉਹ ਭੰਗੜਾ ਪਾਉਣ। ਹੂੰ।
ਉਹ ਬਿਆਸੀ ਤੇ ਪਚਾਸੀ ਚ ਉਹ ਏਸ਼ੀ ਗੇਮਾਂ 'ਚ ਵੀ ਗਏ ਨੇ ਭੰਗੜਾ ਪਾਉਣ ਉਦੋਂ।
ਜੀ। ਹੂੰ।
ਉਹਨਾਂ ਨੂੰ ਗਾਉਣ ਦਾ ਵੀ ਸ਼ੌਕ ਸੀਗਾ। ਉਹ ਘਰੇ ਮਤਲਬ ਕਿ ਆਪਣਾ ਗਾਇਕੀ ਵਾਲਾ ਮਾਹੌਲ ਸੀਗਾ।
ਬੋਲੀਆਂ ਪਾਉਂਦੇ ਰਹਿੰਦੇ ਹੋਣੇ ਅਕਸਰ।
ਹਾਂਜੀ ਹਾਂਜੀ।
ਹੂੰ।
ਤੇ ਫਿਰ ਮੈਂ ਉਹ ਛੋਟਾ ਹੁੰਦੀ ਗਾਉਣ ਲੱਗ ਗਿਆ ਸੀਗਾ।
ਹੂੰ।
ਫਿਰ ਛੇਵੀਂ ਪੜ੍ਹ ਛੇਵੀਂ 'ਚ ਸੀਗਾ ਜਦੋਂ ਮੈਂ, ਤੇ ਆਪਣਾ ਦਮਨਾ ਸਾਹਿਬ ਤਲਵੰਡੀ ਸਾਹਿਬ, ਉਹ ਸਾਡੇ ਸੀਗੇ ਆਪਣਾ ਰਾਗੀ ਬਹੁਤ ਵਧੀਆ ਰਾਗੀ ਮਲਾਪ ਸਿੰਘ ਜੀ, ਜਿਹੜੇ ਮੇਰੇ ਗੁਰੂ ਨੇ ਅਸਲ ਵਿੱਚ।
ਹੂੰ। ਜੀ। ਜੀ ਜੀ ਜੀ।
ਤੇ ਉਹਨਾਂ ਤੋਂ ਸਿੱਖਣਾ ਸ਼ੁਰੂ ਕੀਤਾ ਫਿਰ ਮੈਂ, ਮਤਲਬ ਮੇਰੇ ਡੈਡੀ ਜੀ ਲੈ ਕੇ ਗਏ ਮੈਨੂੰ।
ਹੂੰ।
ਫਿਰ ਉਦੋਂ ਨਾ ਸਾਡੇ ਆਪਣਾ ਦਮਨਾ ਸਾਹਿਬ ਉਹ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਉਦੋਂ ਆਪਣਾ ਕੰਪੀਟੀਸ਼ਨ ਹੁੰਦੇ ਹੁੰਦੇ ਲੋਕ ਗੀਤਾਂ ਦੇ।
ਬੱਚਿਆਂ ਦੇ। ਹਾਂ ਹਾਂ।
ਫਿਰ ਮੈਂ ਬਾਬੇ ਦੀ ਕਿਰਪਾ ਨਾਲ ਫਸਟ ਹੀ ਆਉਂਦਾ ਰਿਹਾ।
ਹਾਂ।
ਹਾਂ, ਫਿਰ ਉਹ ਸਕੂਲ 'ਚ ਸਕੂਲ ਤੱਕ ਇਦਾਂ ਰਿਹਾ। ਫਿਰ ਆਪਣਾ ਕਾਲਜ ਸ਼ੁਰੂ ਹੋ ਗਿਆ।
ਕਾਲਜ ਕਿੱਥੇ ਪੜ੍ਹੇ?
ਕਾਲਜ ਆਪਣਾ ਗੁਰੂ ਕਾਸ਼ੀ ਦਮਨਾ ਸਾਹਿਬ ਤਲਵੰਡੀ ਸਾਹਿਬ।
ਬਲਕਾਰ ਸਿੱਧੂ ਵੀ ਤੁਹਾਡੇ ਨਾਲ ਰਹੇ
ਨਹੀਂ, ਬਲਕਾਰ ਵੀਰ ਇੱਥੇ ਹੁੰਦਾ ਸੀ ਬਠਿੰਡੇ ਸੀ, ਅਸੀਂ ਇਕੱਠੇ ਸੇਮ।
ਸੀਗੇ ਇਕੱਠੇ ਹੀ?
ਹਾਂ
ਉਦੋਂ ਗਾਇਕੀ ਦਾ ਸਫ਼ਰ ਸ਼ੁਰੂ ਹੋ ਗਿਆ ਸੀ ਕਾਲਜ ਟਾਈਮ ਪੂਰਾ ਪੀਕ ਤੇ ਸੀ?
ਹਾਂਜੀ ਹਾਂਜੀ, ਹੋ ਗਿਆ ਸੀ। ਮੈਂ ਕਾਲਜ ਟਾਈਮ 'ਚ ਮੈਂ ਆਪਣੇ ਜਿਹੜਾ ਸਾਡਾ ਏਰੀਆ ਇਲਾਕਾ, ਉਹਨਾਂ ਮੇਰੀ ਜਾਣ ਪਛਾਣ ਪਛਾਣ ਹੋ ਗਈ ਸੀ ਮਤਲਬ ਪੂਰੀ।
ਹੂੰ। ਵੀ ਮਾਹੀ ਨੰਗਲ ਹੈ ਨਾ।
ਜਿਹੜੇ ਮੇਰੇ ਕਾਲਜ ਦੇ ਮੇਰੇ ਮੇਰੇ ਨਾਲ ਪੜ੍ਹੇ ਆ, ਉਹ ਤਾਂ ਹੁਣ ਮੈਨੂੰ ਹੁਣ ਵੀ ਕਹਿੰਦੇ ਆ ਵੀ ਜਿਹੜਾ ਤੂੰ ਪਹਿਲਾਂ ਗਾਉਂਦਾ ਸੀ ਉਹ ਨਹੀਂ ਉਹ ਨਹੀਂ ਗਾਉਂਦਾ ਹੁਣ, ਕਿ ਮੇਰੀ ਆਵਾਜ਼ ਉਦੋਂ ਚੇਂਜ ਹੋ ਗਈ ਸੀ ਉਦੋਂ ਬਾਅਦ ਨਾ।
ਹੂੰ। ਹੂੰ। ਅੱਛਾ। ਹੂੰ। ਅੱਛਾ। ਹੂੰ।
ਹਾਂ
ਅੱਛਾ, ਫਿਰ ਇੱਕਦਮ ਮਤਲਬ ਇਹ ਸਾਰਾ ਤੁਹਾਡਾ ਸਫ਼ਰ ਇੱਥੇ ਤੱਕ ਦਾ ਰਿਹਾ, ਫਿਰ ਟੇਪ ਆਉਂਦੀ ਹੈ, ਫਿਰ ਚੜ੍ਹਾਈ ਹੁੰਦੀ ਹੈ ਪੂਰੀ ਪੂਰੀ ਪੀਕ ਤੇ ਵੀ ਚਲੇ ਜਾਂਦੇ ਹੋ, ਫਿਰ ਇੱਕਦਮ ਸਾਰਾ ਮੇਲਾ ਭਰਿਆ ਭਰਾਇਆ ਛੱਡ ਕੇ ਮਾਹੀ ਨੰਗਲ, ਮਾਹੀ ਦੂਰ ਹੋ ਜਾਂਦਾ ਹੈਗਾ, ਦੂਰ ਚਲਾ ਜਾਂਦਾ ਹੈਗਾ।
ਹਾਂਜੀ। ਫਿਰ ਅੱਠ ਨੌ ਚ ਹੂੰ
ਸ਼ੋਅ ਲਾਉਣ ਗਏ ਸੀ ਤੁਸੀਂ ਪਹਿਲਾਂ ਤਾਂ?
ਸ਼ੋਅ ਤਾਂ, ਹਾਂ ਸ਼ੋਅ ਤਾਂ ਚਲੋ ਸਾਰੇ ਲਾਏ ਨੇ।
ਨਹੀਂ, ਜਦੋਂ ਜਿੱਥੇ ਗਏ ਹੋ, ਜਿਸ ਧਰਤੀ ਤੇ ਗਏ।
ਹਾਂ, ਨਿਊਜ਼ੀਲੈਂਡ ਸ਼ੋਅ ਕਰਨ ਗਿਆ ਸੀ ਮੈਂ।
ਹੂੰ।
ਉਹ ਤਾਂ ਚਲੋ ਮੇਰਾ ਉੱਥੇ ਬਣ ਗਿਆ, ਜਾਣਾ ਤਾਂ ਕਿਤੇ ਸੀਗਾ ਹੀ ਉਦੋਂ।
ਹੂੰ।
ਮਤਲਬ ਉਦੋਂ ਮੇਰੇ ਹਾਲਾਤ ਪਰਸਨਲੀ ਇਦਾਂ ਦੇ ਬਣ ਗਏ ਸੀ ਵੀ ਮੈਨੂੰ ਕਿਤੇ ਜਾਣਾ ਪੈਣਾ, ਫਿਰ ਉਹ ਮੈਨੂੰ ਸੌਖਾ ਹੋ ਗਿਆ ਜਾਣਾ ਉੱਥੇ।
ਚਲੋ ਦੁੱਖ ਤਕਲੀਫ ਆਉਂਦੇ ਨੇ, ਬੰਦਾ ਲੜਦਾ ਹੈਗਾ, ਉਤਰਾਅ ਚੜ੍ਹਾਅ ਵੀ ਆਉਂਦੇ ਨੇ, ਕਦੇ ਚੜ੍ਹਾਈ ਵੀ ਹੁੰਦੀ ਹੈ, ਕਦੇ ਉਤਰਾਅ ਵੀ ਆ ਜਾਂਦਾ,
ਹੂੰ ਨਹੀਂ, ਮੈਂ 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 ਇਹ ਸੋਚਦਾ ਵੀ ਜਿਹੜੇ ਦੁੱਖ, ਜਿਹੜੇ ਤੁਹਾਡੇ ਪਰਸਨਲ ਦੁੱਖ ਨੇ ਨਾ, ਉਹ ਤੁਹਾਡੇ ਤੱਕ ਹੀ ਰਹਿਣੇ ਚਾਹੀਦੇ ਆ, ਹਨਾ।
ਲੋਕਾਂ ਨੂੰ ਨਹੀਂ ਪਤਾ ਲੱਗਣਾ ਚਾਹੀਦਾ।
ਨਹੀਂ ਹਾਂ, ਪਰ
ਹਾਂ। ਚਲੋ ਉੱਥੋਂ ਤੁਸੀਂ ਵਾਪਸ ਆਉਣੇ ਹੋ, Babbu Maan ਹੁਣਾਂ ਦੀ ਇੱਕ ਜਿਹੜੀ ਵਾਇਰਲ ਹੁੰਦੀ ਹੈ ਵੀਡੀਓ, ਜਿਸ ਦੇ ਵਿੱਚ ਬੱਬੂ ਮਾਨ ਕਹਿੰਦੇ ਨੇ ਤੁਸੀਂ ਸਾਹਮਣੇ ਹਜੇ ਆ ਕੇ ਬੈਠ ਹੀ ਰਹੇ ਹੋ, ਤਾਂ ਇਹ ਬਹੁਤ ਵੱਡੀ ਗੱਲ ਹੈ ਕਿ ਐਡਾ ਵੱਡਾ ਕਲਾਕਾਰ ਪੰਜਾਬ ਦਾ ਤੇ ਤੁਸੀਂ ਬਹੁਤ ਵੱਡੇ ਹੋ, ਤਾਂ ਤੁਹਾਨੂੰ ਕਹਿੰਦਾ ਕਿ ਹਰਦੇਵ ਮਾਹੀਨੰਗਲ ਕਿੱਥੇ ਬਹਿ ਗਿਆ ਤੂੰ ਆ ਕੇ, ਤੇਰੇ ਵਰਗੀ ਵੋਕਲ ਚਾਹੀਦੀ ਹੈ ਪੰਜਾਬ ਨੂੰ ਅੱਜ, ਤੇ ਸਾਨੂੰ ਵੀ ਪਤਾ ਇੱਥੇ ਕਿਹੋ ਜਿਹੀਆਂ ਵੋਕਲਾਂ ਚੱਲਣ ਡਈਆਂ।
ਨਹੀਂ, ਉਹ ਬਾਈ ਦਾ ਚਲੋ ਆਪਣਾ ਮਾਨ ਸਾਹਿਬ ਦਾ ਬਹੁਤ ਧੰਨਵਾਦ ਹੈ, ਜਿਉਂਦੇ ਵਸਦੇ ਰਹਿਣ। ਅਸਲ 'ਚ ਉਸ ਫੰਕਸ਼ਨ 'ਚ ਮੈਂ ਵੀ ਗਾਇਆ ਸੀ ਵੀਹ ਕੁ ਮਿੰਟ, ਅੱਧਾ ਘੰਟਾ।
ਤੁਸੀਂ ਪਹਿਲਾਂ ਗਏ ਸੀ?
ਹਾਂ, ਮੈਂ ਪਹਿਲਾਂ ਗਾਇਆ ਸੀਗਾ ਤੇ ਉਹ ਫਿਰ ਅਸੀਂ ਉੱਥੇ ਮੈਨੂੰ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ। ਐਕਚੁਅਲੀ ਨਿਊਜ਼ੀਲੈਂਡ ਦੇ ਜਿਹੜੇ ਭਾਈਚਾਰਾ ਆਪਣਾ, ਉਹ ਮੈਨੂੰ ਬਹੁਤ ਪਿ- ਪਿਆਰ ਕਰਦੇ ਆ ਉਹ ਜਦੋਂ ਵੀ ਗਾਉਣਾ ਮੈਂ, ਉਹ ਮੈਨੂੰ ਆਈ ਫੀਲ ਕਰਾਉਂਦੇ ਵੀ ਮੈਂ ਇੱਥੋਂ ਇੰਡੀਆ ਤੋਂ ਗਿਆ ਹੁਣ ਗਾਉਣ ਵਾਸਤੇ।
ਜੀ। ਜਦੋਂ ਗਏ ਸੀ ਉਦੋਂ ਵੀ ਸਪੋਰਟ ਕੀਤੀ ਸੀ?
ਉਦੋਂ ਬਹੁਤ ਜ਼ਿਆਦਾ ਸਪੋਰਟ ਕੀਤੀ। ਸਪੋਰਟ ਕੀ ਮਤਲਬ ਕਿ ਮੈਂ ਜੇ ਉੱਥੇ ਮੈਨੂੰ ਆਪਣਾ ਨਿਊਜ਼ੀਲੈਂਡ ਦੀ ਪੀਆਰ ਮਿਲੀ ਹੈ, ਬੱਚਿਆਂ ਨੂੰ ਸਿਟੀਜ਼ਨ ਮਿਲੀ ਹੈ, ਉਹ ਪੰਜਾਬੀ ਭਾਈਚਾਰੇ ਕਰਕੇ ਮਿਲੀ ਹੈ।
ਹੂੰ
ਮੈਂ ਜੇ ਮੈਂ ਮਾਹੀਨੰਗਲ ਸੀਗਾ ਗਾਉਂਦਾ ਸੀ ਤਾਂ ਮੈਨੂੰ ਸਪੋਰਟ ਮਿਲੀ ਹੈ, ਨਹੀਂ ਇਕੱਲੇ ਇਕੱਲੇ ਹਰਦੇਵ ਨੂੰ ਕੌਣ ਜਾਣਦਾ ਸੀ, ਹਨਾ? ਤੇ ਚਲੋ ਉਹ ਫਿਰ ਜਦੋਂ ਗਾਇਆ ਤੇ ਮੈਨੂੰ ਬਾਈ ਮਾਨ ਸਾਹਿਬ ਕਹਿੰਦੇ ਯਾਰ ਵੀ ਤੈਨੂੰ ਬਹੁਤ ਪਿਆਰ ਕਰਦੇ ਆ ਲੋਕ।
ਬੱਬੂ ਅ, ਮਾਨ ਜੀ ਨੇ ਵੀ ਸੁਣਿਆ ਤੁਹਾਨੂੰ?
ਬੱਬੂ ਮਾਨ ਸੁਣਿਆ ਮੈਨੂੰ।
ਅੱਛਾ ਜੀ।
ਬੱਬੂ ਮਾਨ ਜੀ ਸੁਣਨ ਤੋਂ ਬਾਅਦ ਫਿਰ ਮੈਨੂੰ ਕਿਹਾ, ਕਹਿੰਦਾ ਯਾਰ ਵੀ ਵੀ ਤੂੰ ਯਾਰ ਵੀ ਟਾਈਮ ਵੀ ਖਰਾਬ ਨਾ ਕਰ।
ਤੁਸੀਂ ਸਮਕਾਲੀ ਰਹੇ ਹੋ?
ਇਕੱਠੇ ਜੀ ਮਤਲਬ ਆਏ ਆ, ਹਾਂ।
ਥੋੜੇ ਇੱਕ ਸਾਲ ਅੱਗੇ ਪਿੱਛੇ ਰਹਿ ਗਏ।
ਹਾਂਜੀ ਹਾਂਜੀ ਹਾਂ। ਤੇ ਫਿਰ ਉਹ ਮੈਨੂੰ ਬਾਈ ਜੀ ਕਹਿੰਦੇ ਵੀ ਯਾਰ ਮੈਂ ਲਿਖੂੰਗਾ ਗਾਣਾ, ਮੈਂ ਹੀ ਕਰੂੰਗਾ, ਵੀ ਤੂੰ ਚੱਲ ਇੰਡੀਆ।
ਹੂੰ। ਲਿਖਤਾ?
ਉਸੇ ਦਿਨ ਹੀ।
ਉਸੇ ਦਿਨ ਹੀ?
ਆਪਣਾ ਰਾਤ ਨੂੰ ਸ਼ੋਅ ਸੀਗਾ।
ਹਾਂ।
ਸਵੇਰੇ ਮੈਨੂੰ ਮਤਲਬ ਕਿ ਆਪਣਾ ਬੀਚ ਤੇ ਅਕਸਰ ਬਾਈ ਮਾਨ ਸਾਹਿਬ ਬੀਚ ਤੇ ਸੈਰ ਕਰਨ ਜਾਂਦੇ ਹੁੰਦੇ ਆ ਉਹ ਬੀਚ ਤੇ ਮਤਲਬ ਕਿ ਬੈਠ ਕੇ ਗਾਣਾ ਲਿਖ ਕੇ ਵੀਡੀਓ ਬਣਾ ਕੇ ਮੈਨੂੰ ਭੇਜਤੀ ਸੀ।
ਜੀ। ਹਾਂ।
ਹਾਂ, ਕਹਿੰਦੇ ਆ ਗਾਣਾ ਲਿਖਤਾ ਤੇ ਗਾਣਾ ਕਿਵੇਂ? ਮੈਂ ਠੀਕ ਆ ਬਾਈ, ਵਧੀਆ ਜੀ।
ਬਣ ਰਿਹਾ ਗਾਣਾ ਹੁਣ?
ਗਾਣਾ ਓਕੇ, ਆਡੀਓ ਓਕੇ ਹੋ ਗਈ।
ਵੀਡੀਓ ਆ ਰਹੀ ਹੈ ਉਹਦੀ?
ਵੀਡੀਓ ਵੀ ਹੁਣ ਨਾ ਅਸਲ ਵਿੱਚ ਬਾਈ ਜੀ ਮਾਨ ਸਾਹਿਬ ਬਿਜੀ ਸੀਗੇ ਤੇ ਸ਼ੋਆਂ 'ਚ ਕੁਛ ਸੀਗੇ ਬਿਜੀ, ਤੇ ਅੱਜ ਫਿਰ ਮਿਲਣਾ ਸ਼ਾਮ ਨੂੰ ਉਹਨਾਂ ਨੂੰ।
ਹੂੰ। ਇਸ ਦੌਰ ਨੂੰ, ਤੁਹਾਡੇ ਵਾਲਾ ਦੌਰ, ਅੱਜ ਵਾਲਾ ਸਮਾਂ, ਇਹਨੂੰ ਕਿਵੇਂ ਦੇਖਦੇ ਹੋ? ਉਦੋਂ ਟੇਪ ਦਾ, ਰੀਲ ਦਾ ਸਮਾਂ ਸੀ, ਹੁਣ ਵੀ ਰੀਲ ਦਾ ਸਮਾਂ, ਪਰ ਛੋਟੀ ਰੀਲ ਦਾ ਹੈ, ਬੰਦੇ ਹਰੇਕ ਬੰਦਾ ਰੀਲ ਬਣਾਉਂਦਾ ਹੈਗਾ। ਉਦੋਂ ਰੀਲਾਂ ਦਾ ਸਮਾਂ ਜਿਹੜੀਆਂ ਟਰੱਕਾਂ ਭਰ ਕੇ ਆਉਂਦੀਆਂ ਸੀ ਹਰਦੇਵ ਮਾਹੀਨੰਗਲ ਦੀਆਂ।
ਗੱਲ ਪਿਆਰੇ ਵੀਰ ਇਹ ਹੈ, ਉਦੋਂ ਪੈ- ਪੈਸੇ ਲੈ ਕੇ ਗਏ ਆ, ਹੁਣ ਪੈਸੇ ਲਾਉਣੇ ਪੈਂਦੇ ਆ।
ਹਾਂ। ਹੁਣ ਪੈਸੇ ਦੇਣੇ ਪੈਂਦੇ ਆ।
ਜਿਹੜੇ ਹੁਣ ਮੇਰੇ ਮੇਰੇ ਸ- ਆਪਣਾ ਸਮਕਾਲੀ ਗਾਇਕ ਨੇ, ਉਹ ਤਾਂ ਹੀ ਤਾਂ ਆਪਣਾ ਘੱਟ ਬਾਹਰ ਨਿਕਲੇ ਆ। ਉਹ ਜਿਨ੍ਹਾਂ ਨੇ ਵੀਹ ਵੀਹ ਪੱਚੀ ਲੱਖ ਕੈਸ਼ ਦਾ ਲਿਆ, ਉਹਨਾਂ ਦਾ ਪੈਸੇ ਲਾਉਣ ਜੀ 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 ਨਹੀਂ ਕਰਦਾ ਨਾ।
ਹਾਂ।
ਫਿਰ ਪਤਾ ਨਹੀਂ ਜੂਆ ਹੈ ਵੀ ਚੱਲੂ ਕਿ ਨਾ ਚੱਲੂ।
ਨਹੀਂ, ਪਰ ਇਹ ਤਾਂ ਦਸਤੂਰ ਹੈ ਨਾ, ਜਿਵੇਂ ਸਮੇਂ ਦੀ ਗੱਲ ਕਰਦੇ ਆ, ਸਮੇਂ ਦੇ ਨਾਲ ਪੁਰਾਣਿਆਂ ਨੇ ਢਹਿ ਜਾਣਾ ਹੁੰਦਾ, ਨਵਿਆਂ ਨੇ ਆ ਜਾਣਾ ਹੁੰਦਾ ਹੈਗਾ।
ਹਾਂਜੀ। ਹਾਂ। ਹਾਂਜੀ, ਹਾਂਜੀ।
ਇਸ ਦੇ ਵਿੱਚ ਆਪਾਂ ਦੁੱਖ ਤਾਂ ਮਨਾਉਣਾ ਨਹੀਂ ਕੋਈ, ਨਵੇਂ ਆਉਣਗੇ।
ਹਾਂਜੀ ਬਿਲਕੁਲ ਬਿਲਕੁਲ। ਹੂੰ।
ਪਰ ਇਹ ਵੀ ਹੋਣਾ ਚਾਹੀਦਾ ਕਿ ਜਿਹੜੇ ਨਵੇਂ ਆ ਉਹ ਪੁਰਾਣਿਆਂ ਨੂੰ ਸਪੋਰਟ ਤਾਂ ਕਰਨ ਨਾ।
ਹਾਂਜੀ ਹਾਂਜੀ ਨਹੀਂ ਜਿਵੇਂ ਚਲੋ ਨਹੀਂ ਆਪਣਾ ਖੈਰ ਪਿਆਰ ਕੀਤਾ, ਨਵੇਂ ਮੁੰਡੇ ਪਿਆਰ ਕਰ ਰਹੇ ਆ ਤੇ ਪੁਰਾਣੇ ਵੀ ਕਰ ਰਹੇ ਨੇ, ਪਰ ਉਹ ਤੁਹਾਡੀ ਗੱਲ ਸਹੀ ਵੀ ਸਮੇਂ ਨੇ ਚੇਂਜ ਤਾਂ ਹੋਣਾ ਹੀ ਹੈ।
ਹੂੰ। ਹੂੰ।
ਅਸਲ ਵਿੱਚ ਨਵੀਂ ਪੀੜ੍ਹੀ ਜਿਹੜੀ ਹੈਗੀ ਹੈ, ਉਹਨੇ ਗਾਇਕ ਬ- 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 ਬਣਾਉਣੇ ਹੁੰਦੇ ਆ।
ਹੂੰ।
ਜਦੋਂ ਅਸੀਂ ਹਿੱਟ ਹੋਏ ਆ ਉਦੋਂ ਨਵੀਂ ਪੀੜ੍ਹੀ ਸਾਨੂੰ ਮਤਲਬ ਕਿ ਸਾਡੇ ਗੀਤ ਪਸੰਦ ਕੀਤੇ।
ਜੀ।
ਹੁਣ ਵਾਲੇ ਨਵੇਂ ਗਾਇਕਾਂ ਨੂੰ ਨਵੀਂ ਪੀੜ੍ਹੀ ਲਾਈਕ ਕਰਦੀ ਹੈ ਨਾ।
ਹੂੰ।
ਤੇ ਫਿਰ ਵੀ ਸ਼ੁਕਰ ਆ ਮਾਲਕ ਦਾ ਵੀ ਅੱਜ ਵੀ ਚਲੋ ਕੰਪਨੀਆਂ ਹੱਥ ਪਾਉਣ ਨੂੰ ਬੈਠੀਆਂ ਨੇ। ਨਹੀਂ ਅੱਜ ਅੱਜ ਮਤਲਬ ਕਿ ਇੱਕ ਗੀਤ ਤੇ ਪੱਚੀ ਤੀਹ ਲੱਖ ਦੀ ਗੇਮ ਹੈ।
ਹਾਂ ਜੀ।
ਅੱਜ ਹੁਣ ਮੈਂ ਜੇ ਮੈਂ ਸ਼ੁਰੂ ਕਰ ਰਿਹਾ, ਜਿਵੇਂ ਮੈਂ ਬ- ਆਪਣਾ ਬਾਈ ਆਪਣਾ Babbu Maan ਜੀ ਆਪਣਾ ਮੇਰੇ ਤੇ ਕਰ ਰਹੇ ਮੇਰਾ ਗੀਤ, ਉਸ ਤੋਂ ਬਾਅਦ ਮਤਲਬ ਕਿ ਆਪਣਾ ਪਿੰਕੀ ਧਾਲੀਵਾਲ ਬਾਈ, ਆਪਣਾ ਪ- ਬਾਈ ਭਿੰਦਰ ਡੱਬਵਾਲੀ ਜੀ, ਇਕੱਠੇ ਮਤਲਬ ਕਿ ਮੇਰੇ ਅਸੀਂ ਇਕੱਠੇ ਕੰਮ ਕਰ ਰਹੇ ਹਾਂ।
ਜੀ। ਹੂੰ ਜੀ ਜੀ।
ਹੁਣ ਬਾਈ ਪਿੰਕੀ ਵੀ ਮਤਲਬ ਕਿ ਵੱਡੀ ਗੇਮ ਖੇਡ ਰਿਹਾ ਮੇਰੇ ਤੇ, ਹਨਾ।
ਹੂੰ
ਇਹ ਸ਼ੁਕਰ ਹੈ ਉਹਦਾ, ਹਨਾ। ਜਾਂ ਅੱਜ ਵੀ ਮਤਲਬ ਕਿ ਚੱਲ ਆਪ ਪਿਆਰ ਕਰਨ ਵਾਲੇ ਤੇ ਚੱਲ ਚਾਰ ਪੈਸੇ ਲਾਉਣ ਵਾਲੇ ਭਰਾ ਬੈਠੇ ਆ।
ਹੂੰ ਉਹ ਸਮੇਂ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਹੋ ਕਿ ਟੇਪਾਂ ਟਰੱਕ ਭਰ ਕੇ ਆਉਂਦੀਆਂ, ਸੱਚੀ ਆਉਂਦੀਆਂ ਸੀ?
ਬਿਲਕੁਲ, ਉਹ ਤਾਂ ਬਾਈ ਗੱਲ ਇਹ ਹੈ ਵੀ ਵੀ ਕੋਈ ਆਪਣਾ ਗਿਣਤੀ ਮਿਣਤੀ ਹੈ ਨਹੀਂ।
ਨਹੀਂ, ਨਾਲੇ ਇੱਕ ਥਾਂ ਤੇ ਮੈਂ ਸੁਣਿਆ ਕਿ ਤੁਸੀਂ ਕਹਿੰਦੇ ਸੀ ਕਿ ਮੇਰੀ ਜਦੋਂ ਪਹਿਲੀ ਟੇਪ ਖਣੀ ਦੂਜੀ ਟੇਪ ਆਈ ਸੀ ਤੇ ਤੁਸੀਂ ਲੈਣ ਖਰੀਦਣ ਗਏ, ਉਹ ਕਹਿੰਦੇ ਵੀ ਇੱਥੇ ਤਾਂ ਅੰਮ੍ਰਿਤਾ ਵਿਰਕ ਦੀ ਵੀ ਆ ਗਈ, ਇਹਦੀ ਵੀ ਆ ਗਈ, ਤੂੰ ਤਾਂ ਬਾਈ ਘਰੇ ਜਾ। ਫਿਰ ਦੂਰਦਰਸ਼ਨ ਤੇ ਪੈਸੇ ਦੇ ਕੇ ਗਾਣਾ ਗਾਉਣਾ ਪਿਆ।
ਹਾਂ ਉਹ ਹਾਂ ਉਹ ਇੱਥੇ ਸੀਗਾ ਜਦੋਂ ਨਾ ਮੇਰੀ ਪਹਿਲੀ ਟੇਪ ਆਈ ਹੈ, ਮਤਲਬ ਪਹਿਲੀ ਅਸੀਂ ਆਪ ਕੀਤੀ ਝੂਠੀ ਜਹਾਨ ਦੀ, ਦੂਜੀ ਜਦੋਂ ਮੇਰੀ ਦੂਜੀ ਟੇਪ ਆਪਣਾ ਗੋਇਲ ਕੰਪਨੀ 'ਚ ਆਈ ਹੈ ਬਾਈ ਭਿੰਦਰ ਡੱਬਵਾਲੀ ਨਾਲ ਐਗਰੀਮੈਂਟ 'ਚ, ਉਹ ਟੇਪ ਦਾ ਨਾਂ ਸੀਗਾ ਆਪਣਾ ਆਸ਼ਕ ਨੂੰ ਫਾਂਸੀ।
ਹਾਂ ਹਾਂ ਜੀ। ਹੂੰ
ਉਹ ਟੇਪ ਜਦੋਂ ਆਪਣਾ ਮਾਰਕੀਟ 'ਚ ਆ ਗਈ ਸੀਗੀ ਤੇ ਇੱਥੇ ਕੈਸਟ ਵਾਲੇ ਹੁੰਦੇ ਨਾ ਆਪਣਾ ਦੁਕਾਨਦਾਰ, ਹਾਂ ਉਹ ਦਸ ਹਜ਼ਾਰ ਟੇਪ ਮਾਰਕੀਟ 'ਚ ਆਈ ਸੀ।
ਜਿ ਜਿਨ੍ਹਾਂ ਤੋਂ ਕੈਸਟ ਲੈਣੇ। ਹਾਂਜੀ। ਹੂੰ
ਤੇ ਮੈਂ ਉਦੋਂ ਆਪਣਾ ਪੁੱਛ ਕੇ ਗਿਆ ਇੱਥੇ ਇੱਥੇ ਬਾਈ ਸ਼ੀਲਾ ਹੁੰਦਾ ਸੀ ਕੈਸਟਾਂ ਵਾਲਾ।
ਹੂੰ ਰੇਤਾ ਬਹੁਤ ਉੱਡ ਰਿਹਾ, ਨਾਲ ਨਾਲ ਰੇਤਾ ਚੱਲ ਰਿਹਾ।
ਚਲੋ ਕੋਈ ਨਹੀਂ, ਹਾਂ।
ਕਿਉਂ ਮਲਕੀਤ ਜੀ?
ਤੇ ਉਹ ਸ਼ੀਲੇ ਬਾਈ ਨੂੰ ਪੁੱਛਿਆ, ਬਾਈ ਬਾਈ ਮੇਰੀ ਟੇਪ ਕਿਵੇਂ ਹੈ?
ਹੂੰ
ਉਦੋਂ ਮਤਲਬ ਕਿ ਬਾਈ ਮੇਜਰ ਬਾਈ ਰਾਜਸਥਾਨੀ ਹਿੱਟ ਸੀ, ਦਵਿੰਦਰ ਕੋਹਿਨੂਰ ਬਾਈ ਹਿੱਟ ਸੀ, ਤੇ ਆਪਣਾ ਆਪਣਾ ਅਮਰਤ ਵਿਰਕ ਵੀ ਆ ਗਏ ਸੀ।
ਜੀ। ਹੂੰ
ਉਹ ਮੈਨੂੰ ਕਹਿੰਦਾ ਸ਼ੀਲਾ, ਕਹਿੰਦਾ ਕਹਿੰਦਾ ਤੇਰੀ ਟੇਪ ਨਹੀਂ ਵਿਕਦੀ ਵੁਕਦੀ, ਕਹਿੰਦਾ ਕੋਈ ਹੋਰ ਕੰਮ ਕੋ ਕਰ ਲਾ।
ਕਰੇ ਹੋਰ ਕੰਮ ਤੋਰ ਲਾ ਕੋਈ। ਹਾਂ ਹਾਂ
ਮੈਂ ਕੰਮ ਤਾਂ ਕਰੇ ਹੈਗੇ ਫਿਰ ਭਰਾਵਾ, ਹਨਾ। ਤੇ ਉਹ ਫਿਰ ਮੈਂ ਆ ਕੇ ਉਹ ਫਿਰ ਉਹਦੇ ਇੱਕ ਗਾਣਾ ਸੀਗਾ ਆਪਣਾ ਪਿਆਰਾ ਵੀਰ ਹੈ ਬਲਜਿੰਦਰ ਮਾਨ ਕੋਟ ਭਾਈ, ਉਹਦੇ ਲਿਖਿਆ ਗਾਣਾ ਸੀਗਾ ਬੇਮ ਕੁੜੀ ਗਰੀਬਾਂ ਦੀ।
ਹੂੰ ਹਾਂ
ਉਹ ਗਾਣਾ ਫਿਰ ਦੂਰਦਰਸ਼ਨ ਤੇ ਲਵਾਉਣਾ ਸੀਗਾ। ਫਿਰ ਉਹ ਮੈਂ ਦੋ ਤਿੰਨ ਗੇੜੇ ਮਾਰੇ ਉੱਥੇ, ਨਾ ਆਪਣਾ ਗੱਲ ਬਣੀ ਨਹੀਂ। ਮੈਨੂੰ ਮੈਨੂੰ ਆਪਣਾ ਸੁਣਿਆ ਵੀ ਉਹਨਾਂ ਨੇ।
ਅਮਰਦੀਪ ਗੱਲ ਲੱਗ ਗਿਆ ਫਿਰ ਤੁਹਾਨੂੰ।
ਫਿਰ ਮੈਂ ਦੱਸਦਾ, ਫਿਰ ਅਮਰਦੀਪ ਗੱਲ ਬਾਈ ਨੂੰ ਮਿਲੇ ਇੱਥੇ ਆਪਣਾ ਲਾਲੀ ਦੀ ਵੀਰ ਦੀ ਕੈਸਟਿੰਗ ਦੁਕਾਨ ਤੇ।
ਹੂੰ
ਫਿਰ ਬਾਈ ਨੇ ਆਪਣਾ ਮੈਨੂੰ ਕਿਹਾ ਵੀ ਆਪਣਾ ਬੰਦਾ ਹੈਗਾ ਉੱਥੇ, ਤੂੰ ਜਾ।
ਹੂੰ
ਤੇ ਫਿਰ ਅਸੀਂ ਚਲੋ ਫਿਰ ਗਏ ਅਸੀਂ, ਫਿਰ ਸਾਡੀ ਆਪਣਾ ਗੱਲ ਬਣ ਗਈ।
ਹਾਂ ਜਦੋਂ ਗਾਣਾ ਚੱਲਿਆ।
ਫਿਰ ਟੂ ਟਰੈਕ ਸੀਗੀ ਉੱਥੇ ਮਸ਼ੀਨ, ਉਦੋਂ ਉਦੋਂ ਟੂ ਟਰੈਕ ਹੁੰਦੀ ਸੀ, ਪਹਿਲਾਂ ਗਾਉਣਾ ਪੈਂਦਾ ਸੀ ਫਿਰ ਵੀਡੀਓ ਬਣਦੀ ਸੀ।
ਹੂੰ ਅੱਛਾ ਜੀ।
ਟੂ ਟਰੈਕ ਤੇ ਗਾਉਣਾ ਬਹੁਤ ਹਾਰਡ ਸੀ ਹੁੰਦਾ, ਕਿਉਂਕਿ ਜੇ ਤੁਹਾਡੀ ਲਾਸਟ ਤੇ ਗਲਤੀ ਹੋ ਗਈ ਐਂਡ ਤੇ ਫਿਰ ਸਾਰਾ ਗਾਣਾ ਦੁਬਾਰੇ ਗਾਉਣਾ ਪਊ।
ਹੂੰ ਹੂੰ
ਫਿਰ ਚਲੋ ਆਡੀਓ ਹੋ ਗਈ, ਫਿਰ ਵੀਡੀਓ ਹੋ ਗਈ। ਫਿਰ ਜਿਹੜੀ ਰਾਤ ਗਾਣਾ ਆਉਣਾ ਸੀਗਾ ਉਦੋਂ ਬਿਜਲੀ ਬਹੁਤ ਜਾਂਦੀ ਹੁੰਦੀ।
ਜੀ।
ਮੈਂ ਬਹੁਤ ਸੁੱਖੋਂ ਸੁੱਖੀ ਹਾਂ, ਸੱਚੇ ਪਾਤਸ਼ਾਹ ਬਿਜਲੀ ਨਾ ਜਾਵੇ।
ਹਾਂ ਬਿਜਲੀ ਨਾ ਜਾਵੇ।
ਚਲੋ ਬਾਈ ਜਿਹੜੀ ਰਾਤ ਗਾਣਾ ਆਇਆ ਉਹ, ਫਿਰ ਸਵੇਰ ਨੂੰ ਤਾਂ ਮਤਲਬ ਕਿ ਬੱਲੇ ਬੱਲੇ ਹੋ ਗਈ।
ਹਾਂ
ਫਿਰ ਮੈਨੂੰ ਗੋਇਲ ਸਾਹਿਬ ਤੇ ਭਿੰਦਰ ਬਾਈ ਲੈ ਕੇ ਗਏ, ਕਿਉਂ ਮਾਲ ਸ਼ਾਰਟ ਹੋ ਗਿਆ।
ਹੂੰ ਹੂੰ
ਫਿਰ ਅਸੀਂ ਕੈਸਟਾਂ ਵੀ ਆਪ ਮਤਲਬ ਆਪ ਪੈ ਕੀਤੀਆਂ, ਆਪ ਮਾਲ ਵੰਡਿਆ ਖੁਦ ਮੈਂ।
ਪੋਸਟਰ ਵੀ ਆਪ ਲਾਉਂਦੇ ਰਹੇ?
ਪੋਸਟਰ ਪੋਸਟਰ ਦਾ ਮਤਲਬ ਕਿ ਅਸੀਂ ਹਿੱਟ ਹੋਣ ਤੋਂ ਬਾਅਦ ਵੀ ਲਾਉਂਦੇ ਰਹੇ ਹਾਂ।
ਹਾਂ
ਅਸੀਂ ਫਿਰ ਆਪਣਾ ਰਾਤ ਨੂੰ ਲਾਉਂਦੇ ਰਹੇ ਹਾਂ। ਅਸੀਂ ਰਾਤ ਨੂੰ ਮਤਲਬ ਕਿ ਪਿੰਡਾਂ 'ਚ ਪੋਸਟਰ ਲਾਉਣ ਜਾਂਦੇ, ਕਿਉਂਕਿ ਦਿਨੇ ਪੋਸਟਰ ਮਿਲਦਾ ਨਹੀਂ ਸੀ, ਪੰਜ ਰੁਪਏ ਦਾ ਪੋਸਟਰ ਵਿਕਦਾ ਸੀ।
ਰਾਤ ਨੂੰ ਕਿਉਂ ਪੋਸਟਰ ਵੀ?
ਪੋਸਟਰਾਂ ਪਿੱਛੇ ਤਾਂ ਮਤਲਬ ਕਿ ਆਪਣਾ ਦੁਕਾਨ ਵਾਲੇ ਵੀ ਉਦੋਂ ਰੌਲਾ ਪਾਉਂਦੇ ਵੀ ਸਾਡੇ ਸਾਡੇ ਕੋਲ ਘੱਟ ਭੇਜੇ ਆ ਉਦੋਂ।
ਹੂੰ ਜੀ।
ਫਿਰ ਰਾਤ ਨੂੰ ਪੋਸਟਰ ਤਾਂ ਲਾਉਣ ਜਾਂਦੇ ਵੀ ਸਾਡੇ ਕੋਲ ਓਨੇ ਕੁ ਪੋਸਟਰ ਹੁੰਦੇ।
ਹੂੰ
ਮੈਂ ਇੱਕ ਪਿੰਡ 'ਚ ਮੈਂ ਚਾਰ ਚਾਰ ਪੋਸਟਰ ਲਾਏ ਸੀ, ਹਨਾ।
ਹੂੰ
ਮੇਰੇ ਜਦੋਂ ਮੇਰੇ ਨਾਲ ਆਪਣੇ ਵੀਰ ਦਵਿੰਦਰ ਹੁੰਦਾ, ਮੇਰੇ ਨਾਲ ਰਿਹਾ ਪੰਜ ਛੇ ਸਾਲ, ਤੇ ਮੁੰਡਾ ਪਾਲੀ ਸੀਗਾ ਮੱਖਣ ਉਹਦਾ ਮੁੰਡਾ ਸੀ, ਸਾਰੇ ਜਾਂਦੇ ਉਦੋਂ ਪੋਸਟਰ ਲਾਉਣ।
ਜੀ ਜੀ।
ਹਾਂਜੀ
ਅੱਛਾ, ਇੱਕ ਗੀਤ ਜਿਹੜਾ ਸੁਮਨ ਭੱਟੀ ਹੋਣਾ ਦੇ ਨਾਲ ਤੁਹਾਡਾ ਇੱਕ ਬੜਾ ਖੂਬਸੂਰਤ ਗੀਤ ਆ, ਉਸ ਦੇ ਸਤਾਈ ਸਤਾਈ ਜੇ ਸੁਣਾ ਦਿਓ ਤਾਂ।
ਹਾਂਜੀ ਹਾਂਜੀ। ਬੁੱਝ ਤਾਂ ਗਿਆ ਸੀ ਮੇਰੇ ਨੈਣ ਦੇਖ ਕੇ, ਬੁੱਝ ਤਾਂ ਗਿਆ ਸੀ ਮੇਰੇ ਨੈਣ ਦੇਖ ਕੇ, ਕਿ ਗੱਲ ਕੋਈ ਦਿਲ 'ਚ ਲਕੋਈ ਹੋਵੇਗੀ।
ਹਾਂ, ਕਿਆ ਬਾਤ ਹੈ,
ਮੇਰੇ ਅੱਗੇ ਝੂਠਾ ਜਿਹਾ ਹੱਸ ਚੰਦਰੀ, ਮੇਰੇ ਅੱਗੇ ਝੂਠਾ ਜਿਹਾ ਹੱਸ ਚੰਦਰੀ, ਮੈਂ ਜਾਣਦਾ ਉਹ ਵੀ ਕਿੰਨਾ ਰੋਈ ਹੋਵੇਗੀ, ਮੈਂ ਜਾਣਦਾ ਉਹ ਵੀ ਕਿੰਨਾ ਰੋਈ ਹੋਵੇਗੀ।
ਕਿਆ ਬਾਤ ਹੈ। ਹਰਦੇਵ ਭਾਜੀ, ਆਪਾਂ ਲੋਕੇਸ਼ਨ ਥੋੜੀ ਚੇਂਜ ਕਰ ਲਈ ਹੈ, ਝੀਲ ਦੇ ਕੋਲੇ ਆ ਗਏ ਆ ਤੇ ਕਿਵੇਂ ਤੁਹਾਨੂੰ ਪਤਾ ਹੀ ਕਿ ਬਠਿੰਡੇ ਦਾ ਮਾਹੌਲ ਹੈ, ਤੇ ਆਪਾਂ ਗੱਲ ਕਰਦੇ ਹਾਂ ਇਸ ਬਠਿੰਡਾ ਦੇ ਜਿਹੜੇ ਜਿੰਨੇ ਗਾਇਕ ਸੀਗੇ, ਅਕਸਰ ਇਹ ਕਿਉਂ ਕਿਹਾ ਜਾਂਦਾ ਸੀ ਕਿ ਜਦੋਂ ਕੋਈ ਕਹਿੰਦਾ ਕਿ ਮੈਨੂੰ ਵੀ ਕਈ ਵਾਰੀ ਮੈਂ ਪਟਿਆਲੇ ਪੜ੍ਹਨ ਗਿਆ ਚੰਡੀਗੜ੍ਹ, ਤੇ ਕਿੱਥੋਂ ਆਇਆ ਬਾਈ?
ਹਾਂਜੀ।
ਬਠਿੰਡੇ। ਅੱਛਾ, ਬਠਿੰਡੇ ਤੋਂ ਆ। ਤਾਂ ਗਾਇਕਾਂ ਬਾਰੇ ਵੀ ਖਾਸ ਤੌਰ ਤੇ ਕਹਿੰਦੇ ਇਹ ਤਾਂ ਬਈ ਰੋਣ ਪਿੱਟਣ ਵਾਲੇ ਗਾਣੇ ਗਾਉਣ ਵਾਲੇ ਗਾਇਕ ਨੇ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ, ਇਹੋ ਜਿਹੀ ਗੱਲ ਨਹੀਂ ਹੈ।
ਚਰਚਾ 'ਚ ਰਹੀ ਇਹ ਗੱਲ ਬਹੁਤ ਜ਼ਿਆਦਾ ਵੀ ਸਾਰੇ ਸਾਰੇ ਜੇ ਮੇਜਰ ਰਾਜਸਥਾਨੀ ਉਹਨਾਂ ਦੀ ਗੱਲ ਕਰੀਏ, ਧਰਮਪ੍ਰੀਤ ਵੀ ਤੁਹਾਡੇ ਨਾਲ ਦੇ ਤੁਹਾਡੇ ਸਮਕਾਲੀ ਰਹੇ ਨੇ, ਤੁਸੀਂ ਵੀ ਬੜੇ ਉਦਾਸ ਗੀਤ ਗਾਏ ਨੇ,
ਅਸੀਂ ਹੁਣ ਇਹ ਨਾ ਹੀ ਹੈ, ਅਸੀਂ ਬਠਿੰਡੇ ਵਾਲਿਆਂ ਨੇ ਦਸ ਸਾਲ ਨਾ ਵੱਡੇ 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 ਨੂੰ ਆਪਣਾ ਵਕਤ ਪਾਈ ਰੱਖੇ।
ਲੱਗਦੇ ਹੀ ਬਹੁਤ ਨੇ ਕਹਿੰਦੇ ਮਾਨਸਾ ਬਠਿੰਡੇ ਵਾਲਿਆਂ ਦੇ ਤਾਂ।
ਜਿਹੜੇ ਵੱਡੇ ਵੱਡੇ ਜਿਹੜੇ ਵੱਡੇ ਵੱਡੇ ਕਲਾਕਾਰ ਸੀ ਨਾ, ਉਹ ਸੋਚਦੇ ਸੀ ਉਦੋਂ ਵੀ ਆਹ ਕੀ ਹੋ ਗਿਆ।
ਹਾਂ,
ਤੇ ਬਾਕੀ ਅਸੀਂ ਜੇ ਸੈਡ ਜੇ ਸੈਡ Song ਹੁੰਦੇ ਫਿਰ ਸਾਡੇ ਅਸੀਂ ਜਿੰਨੇ ਆਪਣਾ ਸਾਰੇ ਭਰਾ ਸੀਗੇ, ਮੇਜਰ ਬਾਈ, ਬਲਕਾਰ, ਧਰਮਪ੍ਰੀਤ ਬਾਈ, ਬਲਵੀਰ, ਮੈਂ, ਅਮਰਦਾ ਵਿਰਕ, ਸਾਰੇ ਸਿੰਗਰਾਂ ਸਾਰਿਆਂ ਕੋਲੇ ਮਤਲਬ ਕਿ ਆਪਣੇ ਇੱਕ ਦਿਨ ਨਹੀਂ ਵਿਹਲਾ ਹੁੰਦਾ ਸੀ।
ਬਠਿੰਡੇ ਵਾਲਾ ਇਹ ਜੈਲਸੀ ਸੀਗੀ ਕੋਈ? ਹਾਂ ਹੂੰ
ਖੜੇ ਆ ਆਪਣੇ ਵਿਆਹਾਂ ਦੇ ਲਾਏ ਅਸੀਂ, ਸੈਡ Song hit ਹੋਇਆ ਸਾਡੇ, ਅਸੀਂ ਬੀਟ Song ਵੀ ਗਾਏ ਨੇ।
ਹੂੰ
ਨੰਬਰ ਦੋ, ਫਿਰ ਉਦੋਂ ਜਿਹੜਾ ਉਹ ਜਿਹੜਾ ਉਦੋਂ ਦੌਰ ਸੀ, ਉਹ ਸੈਡ Song ਆਪਣੇ ਹਿੱਟ ਹੋਏ ਸੀਗੇ ਬਾਈ ਮੇਜਰ
ਨਹੀਂ, ਵਿਆਹ ਤੇ ਵੀ ਗਾ ਦਿੰਦੇ ਸੀ ਸੈਡ Song ਆ, ਜਿਵੇਂ ਆ ਤੁਸੀਂ ਆ ਗਾਣਾ ਤੁਹਾਡਾ ਹੈਗਾ ਕਿ ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਜਿਵੇਂ ਤੈਨੂੰ ਵੀ ਮੈਂ ਚਾਹੁੰਦੀ ਡੁੱਬ ਜਾਵਾਂ, ਵਿਆਹਾਂ ਤੇ ਜਾ ਕੇ ਵੀ ਆ ਜਾ ਵੀ ਲਾ ਦੇ।
ਚਾਰ ਚਾਰ ਵਾਰੀ, ਚਾਰ ਚਾਰ ਵਾਰੀ ਗਾਉਂਦਾ ਗਾਇਆ ਗਾਣਾ। ਵਿਆਹ ਵਾਲਾ ਮੁੰਡਾ ਆਪ ਲਵਾਉਂਦਾ ਸੀ। ਹਾਂ, ਮੇਰਾ ਕੀ ਸੀ ਉਹ ਆਪਣਾ, ਤੈਨੂੰ ਕੁੜੀਆਂ ਵਿਚਾਲੇ ਖੜੀ ਦੇਖ ਕੇ ਰੀਬਨ ਗਾਣਾ ਕੱਟਿਆ, ਉਹ ਪੰਜ ਵਾਰੀ ਸੁਣੇ ਲੋਕਾਂ ਨੇ।
ਹਾਂ, ਰੀਵਨ ਗਿਆ ਨਾ ਕੱਟਿਆ। ਹਾਂ ਹਾਂ।
ਨਹੀਂ, ਸੈਡ Song ਵਾਲੀ ਗੱਲ ਨਹੀਂ, ਉਦੋਂ ਬਹਾ ਸੀਗਾ ਉਹ,
ਨਹੀਂ, ਦੂਸਰੇ ਕਲਾਕਾਰਾਂ 'ਚ ਜੈਲਸੀ ਦੀ ਭਾਵਨਾ ਸੀ ਕਿ ਬਠਿੰਡਾ ਵਾਲੇ ਜਿਹੜੇ ਗਾਇਕ ਸੀ ਉਹਨਾਂ ਨੂੰ ਲੋਕ ਜ਼ਿਆਦਾ ਸੁਣਦੇ ਸੀ?
ਪਤਾ ਨਹੀਂ ਉਹਨਾਂ ਨੂੰ ਕੀ ਸੀ। ਬਈ ਇਹ ਹੈ ਵੀ ਅਸੀਂ ਤਾਂ ਸਾਡੀ ਤਾਂ ਯਾਰੀ ਹੁੰਦੀ ਸਾਰਿਆਂ ਦੀ, ਇਕੱਠੇ ਪਿਆਰ ਹੁੰਦਾ ਸੀ, ਪਰ ਇਹਨਾਂ ਨੂੰ ਪਤਾ ਵੀ
ਜਿਵੇਂ ਤੁਸੀਂ ਕਹਿੰਦੇ ਹੋ ਕਿ ਬਲਕਾਰ ਸਿੱਧੂ ਜਾਂ ਜਿਹੜੇ ਵੀ ਤੁਹਾਡੇ ਸਮਕਾਲੀ ਰਹੇ ਨੇ ਜਾਂ ਤੁਹਾਡੇ ਸਮੇਂ 'ਚ ਰਹੇ ਨੇ, ਵੀ ਅਸੀਂ ਇਕੱਠੇ ਇੱਕ ਪ੍ਰੋਗਰਾਮ 'ਚ ਇੱਕ ਗੱਡੀ ਚਲੇ ਜਾਂਦੇ ਸੀਗੇ।
ਹੂੰ ਹਾਂਜੀ ਹਾਂਜੀ, ਅਸੀਂ ਜਦੋਂ ਸਾਂਝੇ ਫੰਕਸ਼ਨ ਹੁੰਦੇ, ਕੋਈ ਵਿਆਹ ਹੁੰਦਾ, ਕੋਈ ਮੇਲਾ ਹੁੰਦਾ, ਅਸੀਂ ਇਕੱਠੇ ਜਾਂਦੇ ਸੀਗੇ।
ਹੂੰ ਅੱਜ ਕਿਉਂ ਪਿਆਰ ਘਟਿਆ ਕਲਾਕਾਰਾਂ 'ਚ?
ਨਹੀਂ ਘੱਟੇ, ਸਾਡੇ ਤੋਂ ਵੀ
ਨਹੀਂ, ਤੁਹਾਡੀ ਗੱਲ ਨਹੀਂ ਕਰਦਾ, ਅੱਜ ਵਾਲਿਆਂ ਦਾ। ਅੱਜ ਕੱਲ ਤਾਂ ਰੋਜ਼ ਫੇਸਬੁੱਕ ਦੇ ਉੱਤੇ ਲੜੋ ਲੜਾਈ ਹੋ ਜਾਂਦਾ ਕੰਮ।
ਅੱਜ ਨਹੀਂ, ਉਹ ਮਾੜਾ, ਉਹ ਗਲਤ ਹੋ ਗਿਆ। ਅਸੀਂ ਤਾਂ ਹੁਣ ਮੇਰੀ ਗੱਲ ਸੁਣ, ਸਾਡਾ ਤਾਂ ਸਾਡੀ ਸਾਂਝ ਬਹੁਤ ਪੁਰਾਣੀ ਹੈ। ਮੈਂ ਤੇ ਬਲਕਾਰ,
ਤੁਸੀਂ ਤਾਂ ਗੀਤ ਵੀ ਗੀਤ ਵੀ ਕਦੇ ਡੱਬ ਤੁਸੀਂ ਕਰਤਾ, ਕਦੇ ਰਿਕਾਰਡ ਤੁਸੀਂ ਕਰਾਇਆ, ਗਾ ਕਿਸੇ ਨੇ ਦਿੱਤਾ।
ਹਾਂਜੀ ਹਾਂਜੀ, ਅਠਾਸੀ ਤੇ ਹੁਣ ਮੈਂ ਤੇ ਮੇਰੀ ਮੇਰੀ ਬੇਟੀ ਵੱਡੀ ਸੀ ਸਪੈਸ਼ਲ, ਅਸੀਂ ਆਪਣਾ ਬਲਕਾਰ ਵੀਰ ਦੀ ਬੇਟੀ ਦਾ ਵਿਆਹ ਸੀਗਾ, ਸਪੈਸ਼ਲ ਉੱਥੋਂ ਚੱਲ ਕੇ ਮੇਰੇ ਬੇਟੀ ਬੇਟੀ ਸਪੈਸ਼ਲ ਆਈ ਉੱਥੇ, ਹਨਾ।
ਹੂੰ ਹੂੰ ਇਹ ਖਤਰਨਾਕ ਜਿਹੇ ਗੀਤ ਕਿਉਂ ਗਾਉਂਦੇ ਸੀ? ਮੇਜਰ ਰਾਜਸਥਾਨੀ ਦਾ ਗੀਤ ਆਉਂਦਾ ਗਾ ਆਤਮ ਹੱਤਿਆ, ਤੁਸੀਂ ਨਾਲ ਦੀ ਨਾਲ ਆਸ਼ਕ ਨੂੰ ਫਾਂਸੀ ਚੜਾ ਦਿੰਦੇ ਹੋ।
ਨਹੀਂ ਪਤਾ ਕਿ ਉਦੋਂ ਅਸਲ ਵਿੱਚ ਨਾ ਉਦੋਂ ਜਦੋਂ ਮੇਜਰ ਬਾਈ ਹਿੱਟ ਹੋ ਗਿਆ, ਦਵਿੰਦਰ ਬਾਈ ਹਿੱਟ ਹੋ ਗਿਆ, ਸੈਡ Song hit ਹੋ ਗਏ, ਫਿਰ ਉਹ ਮਤਲਬ ਕਿ ਆਪਣਾ ਕੰਪਨੀ, ਜਿਹੜੇ ਕੰਪਨੀ ਪੈਸੇ ਲਾ ਰਹੀ ਹੁੰਦੀ ਸੀ, ਉਹਨੇ ਉਹਦੇ ਵੀ ਆਪਣਾ ਉਲਟ ਨਾ ਕਰੋ, ਜਿਹੜਾ ਬਹਿਣ ਬਹਿ ਰਿਹਾ ਵੀ ਉਹ ਜੀ ਆਪਣਾ ਜਾਣ ਦਿਓ।
ਹਾਂ ਹਾਂ ਹਾਂ। ਨਹੀਂ, ਉਹ ਆਸ਼ਕ ਨੇ ਇਹੋ ਜਿਹਾ ਕਿੱਡਾ ਕੁ ਬੰਬ ਚਲਾਤਾ ਇਹਨੂੰ ਫਾਂਸੀ ਚੜਾਤਾ ਤੁਸੀਂ, ਕਿ ਵਹਾ ਸੀ ਇੱਕ?
ਉਹ ਬਸ ਬਹ ਉਦੋਂ ਹਾਂ ਬਹਾ ਸੀਗਾ ਬਾਈ ਭਿੰਦਰ ਨੂੰ। ਅਸਲ ਵਿੱਚ ਮੇਰਾ ਉਦੋਂ ਸੀਗਾ ਆਪਣਾ ਐਗਰੀਮੈਂਟ, ਬਾਈ ਭਿੰਦਰ ਫਿਰ ਸਿੰਗਰ ਨੂੰ ਦੇਖ ਕੇ ਗਾਣਾ ਲਿਖਦਾ ਹੁੰਦਾ ਸੀ, ਹਨਾ।
ਜੀ। ਹੂੰ
ਤੇ ਬਾਕੀ ਬਾਈ ਭਿੰਦਰ ਬਾਈ ਬਾ ਕਮਾਲ ਗਾਣੇ ਲਿਖੇ ਉਹਨਾਂ ਨੇ, ਤੇ ਕੁਛ ਗੀਤ ਹੋਣਗੇ ਜੇ ਕਿਸੇ ਨੇ ਪਰੰਤੂ ਕੀਤਾ ਨਾ, ਪਰ ਮੈਨੂੰ ਲੱਗਦਾ ਨਹੀਂ ਵੀ ਇਦਾਂ ਦਾ ਗੀਤ ਹੋਊਗਾ।
ਹੂੰ ਇਦਾਂ ਹੀ। ਇੱਕ ਗੱਲ ਮੈਨੂੰ ਤੁਹਾਡੀ ਬਹੁਤ ਖੂਬਸੂਰਤ ਲੱਗਦੀ ਹੈ, ਮੈਨੂੰ ਉਸ ਗੱਲ ਦੇ ਉੱਤੇ ਬਹੁਤ ਮਾਣ ਹੈ ਕਿ ਤੁਸੀਂ ਸੰਤ ਰਾਮ ਉਦਾਸੀ ਨੂੰ ਗਾਇਆ ਹੈਗਾ, ਹੋਕਾ ਉਹਨਾਂ ਦਾ ਤੁਸੀਂ ਦਿੱਤਾ ਹੈਗਾ, ਤੇ ਇਹ ਬਹੁਤ ਘੱਟ ਲੋਕਾਂ ਦੇ ਹਿੱਸੇ, ਬਹੁਤ ਕਲਾ ਘੱਟ ਕਲਾਕਾਰਾਂ ਦੇ ਹਿੱਸੇ ਆਈ ਗੱਲ ਹੈ।
ਹਾਂਜੀ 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 ਹਾਂਜੀ
ਤੇ ਮੇਰੀ ਕੱਲ ਕਿਸੇ ਨਾਲ ਗੱਲ ਹੋ ਰਹੀ ਸੀ ਕਿ ਤੁਸੀਂ ਉਹਨਾਂ ਗੀਤਾਂ ਨੂੰ ਬਹੁਤ ਪ੍ਰਮੋਟ ਵੀ ਕੀਤਾ ਤੇ ਬਹੁਤ ਹੁੱਬ ਕੇ ਗਾਇਆ।
ਹਾਂਜੀ। ਮੈਂ ਸੀਡੀ ਬਣਾਈ ਸੀ ਉਦੋਂ ਸਪੈਸ਼ਲ, ਉਹਦਾ ਨਾਂ ਹੀ ਆਪਣਾ ਹੋਕਾ ਰੱਖਿਆ ਸੀ।
ਹੂੰ
ਸੱਤੇ ਦੇ ਸੱਤੇ ਗੀਤ ਮਤਲਬ ਕਿ ਬਿਨਾਂ ਬੀਟ ਤੋਂ ਸਾਰੇ ਗੀਤ ਹੀ ਮਤਲਬ ਕਿ ਇਦਾਂ ਹੀ ਸੀਗੇ। ਆਪਣਾ ਬਾਈ ਲੋਚੀ, ਆਪਣਾ ਗੁਰਭਜਨ ਗਿੱਲ ਜੀ, ਸਾਰੇ ਵੱਡੇ ਸ਼ਹਿਰਾਂ ਦੇ ਗੀਤ ਪਾਏ ਸੀ।
ਜੀ,
ਉਹ ਮੈਂ ਮੈਨੂੰ ਪਤਾ ਲੱਖ ਡੇਢ ਲੱਖ ਰੁਪਇਆ ਮੈਂ ਕੋਲੋਂ ਲਾ ਕੇ ਸੀਡੀ ਤਿਆਰ ਕੀਤੀ, ਸੀਡੀ ਵੰਡੀ ਮੈਂ ਫ੍ਰੀ।
ਪੱਲੋਂ ਲਾਇਆ। ਹੂੰ
ਤੇ ਪਰ ਨਾ ਉਹ ਇੱਕ ਆਪਣਾ ਦੁੱਖ ਬਹੁਤ, ਉਹ ਗੱਲ ਨਹੀਂ ਦੁੱਖ ਬਣਾਇਆ ਹੁੰਦਾ, ਮੈਨੂੰ ਕਿਸੇ ਨੇ ਐਂ ਨਹੀਂ ਕਹਿੰਦਾ ਵੀ ਉਦਾਂ ਦੇ ਵੀ ਗਾਣੇ ਹੋਰ ਗਾ ਯਾਰ, ਹਨਾ।
ਰਿਸਪਾਂਸ ਨਹੀਂ ਆਇਆ। ਹੂੰ ਇਸ ਕਰਕੇ ਰੁਕ ਗਏ।
ਤੇ ਸੀਡ ਉਹ ਆਪਣੇ ਵਿਕੀ ਵੀ ਨਹੀਂ ਹੈ,
ਕੀ ਕੀ ਕਾਰਨ ਆ? ਅੱਜ ਵੀ ਅੱਜ ਵੀ ਜੇ ਅਸੀਂ ਚੰਗਾ ਗਾਣਾ, ਲੋਕ ਕਈ ਤਾਂ ਜਾਂਦੇ ਆ ਕਲਾਕਾਰਾਂ ਤੇ ਦੋਸ਼ ਲਾ ਦਿੰਦੇ ਆ ਵੀ ਇਹ ਚੰਗੇ ਗਾਣੇ ਨਹੀਂ ਗਾਉਂਦਾ, ਸੁਣਦੇ ਕਿੱਥੇ ਨੇ ਫਿਰ?
ਪਤਾ ਨਹੀਂ। ਮੈਂ ਤਾਂ ਆਪ ਹੂੰ ਬਾਈ ਜੀ ਤੁਹਾਨੂੰ ਮੈਂ ਦੱਸਦਾ ਗੱਲ, ਪਾਲੀ ਦੇ ਦੇਤ ਵਾਲ ਗਿਆ ਜੀ, ਬਹੁਤ ਵੱਡੇ ਭਰਾ ਸਾਡੇ ਸਿੰਗਰ ਨੇ, ਗੀਤਕਾਰ ਵਧੀਆ ਨੇ।
ਹਾਂਜੀ ਜੀ ਜੀ।
ਉਹਨਾਂ ਨੇ ਸਾਰੀ ਉਮਰ ਧੀਆਂ ਭੈਣਾਂ ਦੇ ਗਾਣੇ ਗਾਏ ਨਾ, ਨਿਊਜ਼ੀਲੈਂਡ ਉਹਨਾਂ ਸ਼ੋਅ ਸੀਗਾ।
ਜੀ।
ਇਹ ਸੱਚੀ ਗੱਲ ਹੈ, ਸ਼ਾਇਦ ਉਹ ਵੇਖਣ ਦਾ ਉਹਨਾਂ ਨੂੰ ਹੀ ਪਤਾ ਹੈ।
ਹੂੰ
ਉਹ ਸ਼ੋਅ ਸੀ ਉੱਥੇ, ਮੈਂ ਗਿਆ, ਮੈਨੂੰ ਪਤਾ ਲੱਗਾ ਬਾਈ ਜੀ ਮੈਂ ਸ਼ੋਅ ਦੇਖਣ ਗਿਆ, ਮਿਲਣ ਗਿਆ ਉਹਨਾਂ ਨੂੰ। ਤੁਸੀਂ ਯਕੀਨ ਨਹੀਂ ਕਰਨਾ, ਜਿਹੜੇ ਦਹਾਈਆਂ ਵੀ ਪਾਉਂਦੇ ਆ ਵੀ ਸੱਭਿਆਚਾਰ ਸੱਭਿਆਚਾਰ, ਉੱਥੇ ਉਹ ਵੀ ਹੈ ਨਹੀਂ ਸੀ, ਵੀਹ ਬੰਦੇ ਸੀ।
ਜਿਹੜੇ ਜਿਹੜੇ ਸੱਭਿਆਚਾਰ ਸੱਭਿਆਚਾਰ ਕਰਦੇ ਆ।
ਹਾਂ, ਕੋਈ ਕੋਈ ਸੁਣਨ ਵੀ ਨਹੀਂ ਆਇਆ। ਕੀ ਕਰੋਗੇ? ਕੱਲਾ ਜਿਹੜਾ ਸਾਡਾ ਮੀਡੀਆ ਨਿਊਜ਼ੀਲੈਂਡ ਦਾ ਭਰਾ ਨੇ, ਹਨਾ, ਜਿਹੜੇ ਜਿਹੜੇ ਚਲ ਦੋ ਦਸ ਵੀਹ ਭਰਾ ਸਿਆਣੇ ਨੇ ਵਧੀਆ ਸੁਣਨ, ਉਹ ਬੈਠੇ ਸੀ, ਬਾਕੀ ਕੋਈ ਆਇਆ ਨਹੀਂ।
ਹੂੰ ਕੋਈ ਨਹੀਂ ਪਹੁੰਚਿਆ।
ਕੀ ਕਰੋਗੇ ਤੁਸੀਂ?
ਇਹ ਕਾਰਨ ਕੀ ਕਾਰਨ ਹੈ?
ਪਤਾ ਹੀ ਨਹੀਂ ਹੁਣ।
ਕਲਾਕਾਰਾਂ ਨੂੰ ਪੁੱਛੀਦਾ ਉਹ ਲੋਕਾਂ 'ਚ ਦੋਸ਼ ਕੱਢਦੇ ਆ, ਲੋਕਾਂ ਨੂੰ ਪੁੱਛੀਦਾ ਲੋਕ ਕਲਾਕਾਰਾਂ 'ਚ ਦੋਸ਼ ਕੱਢਦੇ ਆ ਕਿ ਗਾਣੇ ਨਹੀਂ ਸੁਣਾਉਂਦੇ, ਜੇ ਸੁਣਾਉਂਦਾ ਕੋਈ ਸੁਣਦਾ ਨਹੀਂਗਾ।
ਗੱਲ ਸੁਣੋ, ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਆਪਣੇ ਵਾਸਤੇ ਰਾਗੀ ਆਪਣਾ ਢਾਡੀ, ਜਿਹੜੇ ਆਪਣੇ ਆਪਣੇ ਧਰਮ ਨੂੰ ਗਾਉਂਦੇ ਆ, ਸਿੱਖਾਂ ਨੂੰ ਗਾਉਂਦੇ ਆ, ਹਨਾ, ਢਾਡੀਆਂ ਨੂੰ ਕਿੰਨੀ ਕੁ ਪੇਮੈਂਟ ਹੈ ਉਹਨਾਂ ਦੀ?
ਹਾਂ ਜੀ ਜੀ। ਜਿਹੜਾ ਪਾਠੀ ਆ ਗੁਰੂ ਘਰ ਦਾ ਉਹਨੂੰ ਵੀ ਨਹੀਂ ਉਹਨਾਂ ਮਿਲਦਾ ਖਰਚਾ।
ਹਾਂ, ਹੁਣ ਮੈਂ ਪਿੱਛੇ ਜੇ ਮੈਂ ਆਪਣਾ ਦੌਲਤ ਸਾਹਿਬ ਗਿਆ ਸੀ, ਢਾਡੀ ਲੱਗੇ ਹੋਏ ਸੀ, ਮੈਂ ਸਪੈਸ਼ਲ, ਮੈਂ ਤੇ ਮੇਰੀ ਬੇਟੀ ਸਪੈਸ਼ਲ ਗਏ ਅਸੀਂ, ਮੈਂ ਆਪਣਾ ਮਾਨ ਕਰਕੇ ਆਏ।
ਹੂੰ
ਮੈਂ ਯਾਰ ਸਭ ਤੋਂ ਵੱਡੀ ਦੇਣ ਤਾਂ ਆਪਣੇ ਇਹਨਾਂ ਦੀ ਹੈ, ਹਨਾ।
ਹੂੰ
ਪਰ ਪਤਾ ਨਹੀਂ ਸਿਸਟਮ ਕੀ ਹੈ ਬਾਈ, ਜਿਹੜਾ ਚੰਗਾ ਕੰਮ ਕਰਦਾ ਉਹਨੂੰ ਮਤਲਬ ਅੱਗੇ ਉਹਨੂੰ ਆਪਣਾ ਹੌਸਲਾ ਨਹੀਂ ਮਿਲਦਾ।
ਮੈਂ ਚਾਹਾਂਗਾ ਕਿ ਸੰਤ ਰਾਮ ਉਦਾਸੀ ਦੇ ਕਿਸੇ ਵੀ ਗੀਤ ਦੀ ਸਥਾਈ ਗੀਤ।
ਹਾਂਜੀ, ਸਾਡੀ ਬੀਹੀ ਵਿੱਚ ਚੂੜੀਆਂ ਦਾ ਹੋਕਾ, ਦੇਵੀਂ ਨਾ ਵੀਰਾ ਬਣਜਾਰਿਆ। ਸਾਡੇ ਪਿੰਡਾਂ 'ਚ ਤਾਂ ਸਾਉਣ 'ਚ ਵੀ ਸੋਕਾ,
ਹਾਂ, ਕਿਆ ਬਾਤ,
ਸੋਕਾ ਵੇ ਵੀਰਾ ਬਣਜਾਰਿਆ। ਸਾਡੀ ਗਲੀ ਵਿੱਚ ਚੂੜੀਆਂ ਦਾ ਹੋਕਾ, ਦੇਵੀਂ ਨਾ ਵੀਰਾ ਬਣਜਾਰਿਆ।
ਕਿਆ ਬਾਤ ਹੈ। ਸਾਡੇ ਸਾਉਣ 'ਚ ਵੀ ਸੋਕਾ ਹੈਗਾ। ਮੈਂ ਚਾਹਾਂਗਾ ਕਿ ਜਿਹਨੇ ਦੇਖਣ ਵਾਲੇ ਆ ਜਰੂਰ ਇਸ ਗੀਤਾਂ ਨੂੰ, ਸੰਤ ਰਾਮ ਉਦਾਸੀ ਦੇ ਗੀਤਾਂ ਨੂੰ ਸਰਚ ਕਰਿਓ ਜੋ ਹਰਦੇਵ ਮਾਹੀਨੰਗਲ ਜੀ ਨੇ ਗਾਏ ਹੋਏ ਨੇ। ਮਿਲ ਜਾਂਦੇ ਨੇ YouTube ਤੇ ਹੁਣ ਵੀ ਇਹ ਟੇਪ ਪੂਰੀ ਦੀ ਪੂਰੀ ਟੇਪ, ਪੂਰੀ ਸੀਡੀ ਪਈ ਹੈ, ਪੂਰੀ ਸੀਡੀ ਪਈ ਹੈ, ਜਰੂਰ ਦੇਖਿਓ
ਹਾਂਜੀ ਹਾਂਜੀ, ਮਿਲ ਜਾਂਦੇ, ਪੂਰੀ ਸੀਡੀ ਪਈ ਹੈ ਜੀ। ਹਾਂਜੀ, ਪੂਰੀ ਸੀਡੀ ਪਈ ਹੈ। ਬਾਈ ਪਿੰਕੀ ਧਾਲੀਵਾਲ ਜੀ ਨੇ ਆਪਦੀ ਫਿਰ ਆਪਦੇ ਨਾਂ ਹੇਠ ਪਾਤੀ ਸੀ, ਉਹਨੂੰ ਮੈਂ ਹੀ ਬੇਨਤੀ ਕੀਤੀ ਬਾਈ ਜੀ ਮੈਂ ਤੁਸੀਂ ਚਲੋ ਆਪ
ਜੀ। ਨਹੀਂ, ਇੱਕ ਇੱਕ ਗੀਤ ਪਿਆ ਕੇ ਪੂਰੇ ਪੂਰੇ ਟਰੈਕ ਪਏ ਨੇ,
ਪੂਰੇ ਵੀ ਪਏ ਤੇ ਆਪਣਾ ਕੱਲਾ ਕੱਲਾ ਗਾਣਾ ਹੀ ਪਿਆ।
ਕੱਲਾ ਕੱਲਾ ਗਾਣਾ। ਮੈਂ ਚਾਹਾਂਗਾ ਬਾਈ ਕਿ ਤੁਸੀਂ ਆਉਣ ਵਾਲੇ ਸਮੇਂ 'ਚ ਇਹ ਜਿਹੜੇ ਪੁਰਾਣੇ ਕਵੀ ਨੇ ਉਹਨਾਂ ਨੂੰ ਵੀ ਗਾਓ, ਅਸੀਂ ਪੰਜਾਬ ਦਾ ਮਾਹੌਲ ਸੋਹਣਾ ਬਣਾ ਸਕੀਏ ਸੋਹਣੇ ਗੀਤਾਂ ਦੇ ਨਾਲ।
ਹਾਂਜੀ ਹਾਂਜੀ
ਦੂਸਰੀ ਗੱਲ ਕਰਦੇ ਹਾਂ ਕਿ ਜਿਸ ਤਰ੍ਹਾਂ ਬਠਿੰਡੇ ਦੀ ਆਪਾਂ ਗੱਲ ਕਰਦੇ ਹਾਂ, ਮਾਨਸਾ ਦੀ ਆਪਾਂ ਗੱਲ ਕਰਦੇ ਹਾਂ, ਅਕਸਰ ਇਹ ਚਰਚਾ 'ਚ ਰਿਹਾ ਕਿ ਇੱਥੋਂ ਦੇ ਗਾਇਕ ਬਹੁਤ ਮਸ਼ਹੂਰ ਰਹੇ ਨੇ।
ਹਾਂਜੀ
ਮਾਨਸਾ ਦੀ ਆਪਾਂ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਬਹੁਤ ਹਾਈਪ ਤੇ ਜਾ ਕੇ ਤੇ ਅੱਜ ਉਹ ਘਟਨਾ ਘਟਦੀ ਹੈ। ਤੇ ਇਹੀ ਕੁਝ ਬਠਿੰਡੇ ਵਾਲੇ ਗਾਇਕਾਂ ਨਾਲ ਵੀ ਵਾਪਰਦਾ ਹੈਗਾ ਕਿ ਕੋਈ ਸੁਸਾਈਡ ਕਰ ਜਾਂਦਾ ਹੈ, ਕੋਈ ਕਿਸੇ ਕਾਰਨ ਕਰਕੇ ਕਿਸੇ ਦੀ ਡੈਥ ਹੋ ਜਾਂਦੀ ਹੈ। ਜੇ ਮੇਜਰ ਰਾਜਸਥਾਨੀ ਦੀ ਗੱਲ ਕਰੀਏ, ਧਰਮਪ੍ਰੀਤ ਦੀ ਗੱਲ ਕਰ ਲਈਏ, ਤੇ ਮੇਜਰ ਰਾਜਸਥਾਨੀ ਦੇ ਤੁਸੀਂ ਸੰਪਰਕ 'ਚ ਰਹੇ ਹੋ, ਧਰਮਪ੍ਰੀਤ ਨਾਲ ਤੁਸੀਂ ਸਟੇਜ ਵੀ ਸਾਂਝੀ ਕਰਦੇ ਰਹੇ ਹੋ।
ਹਾਂਜੀ ਹਾਂਜੀ।
ਇਹ ਕਿਉਂ ਹੁੰਦਾ ਹੈਗਾ, ਕਿਉਂ ਵਾਪਰ ਜਾਂਦੀਆਂ ਨੇ ਘਟਨਾਵਾਂ?
ਸਰ ਬਾਈ ਮੇਜਰ ਨਾਲ ਤਾਂ ਨਹੀਂ ਇਦਾਂ ਦਾ ਭਾਣਾ ਵਾਪਰਿਆ ਕੋਈ, ਉਹਦਾ ਬਾਈ ਜੀ ਅਟੈਕ ਹੋ ਗਿਆ ਸੀ।
ਉਹ ਤਾਂ ਕੁਦਰਤੀ ਮੌਤ ਹੋਇਆ। ਹੂੰ
ਤੇ ਅਸਲ ਧਰਮਪ੍ਰੀਤ ਦਾ ਪਤਾ ਹੀ ਨਹੀਂ ਲੱਗਿਆ ਸਾਨੂੰ, ਕਿਉਂਕਿ ਆਪਣਾ ਕਾਰਨ ਕੋਈ ਹੈ ਨਹੀਂ ਸੀਗਾ।
ਤੁਸੀਂ ਬਾਹਰ ਸੀ?
ਮੈਂ ਬਾਹਰ ਸੀ ਉਦੋਂ, ਮੈਂ ਤਾਂ ਦੋ ਹਜ਼ਾਰ ਸੋਲਾਂ ਦਾ ਦੋ ਹਜ਼ਾਰ ਸੋਲਾਂ ਦੀ ਗੱਲ, ਮੈਂ ਤਾਂ ਬਹੁਤ ਸਾਲ ਪਹਿਲਾਂ ਬਾਹਰ ਚਲਾ ਗਿਆ ਸੀ ਤੇ ਉੱਥੇ ਹੀ ਆਪਣਾ ਜਾ ਕੇ ਸ਼ੋਅ ਕਰਕੇ ਆਇਆ।
ਹੂੰ ਹੂੰ
ਕੋਈ ਮੰਨ ਕੇ ਇੱਕ ਆਪਣਾ ਜਿਹੜਾ ਆਪਣਾ ਮੰਦਭਾਗੀ ਘਟਨਾ ਹੋਈ ਨਾ, ਇਹਦਾ ਕਾਰਨ ਕੋਈ ਨਹੀਂ ਸੀਗਾ, ਇਹ ਤਾਂ ਉਹਨੂੰ ਪਤਾ ਹੋਣਾ, ਕਿਉਂਕਿ ਸੋਹਣਾ ਸੀ ਸਾਰਾ ਕੁਝ, ਸੋਹਣੀ ਫੈਮਿਲੀ, ਸੋਹਣੀ ਜਾਇਦਾਦ, ਸੋਹਣਾ ਘਰ ਬਾਰ, ਆਪਣਾ ਆਪਣਾ ਫਿਰ ਇੱਕੋ ਇੱਕ ਕਲਾਕਾਰ ਸੀ ਜਿਹਦੇ ਕੋਲ ਆਪਣਾ ਖਾੜੇ ਸੀ ਰੋਜ਼, ਉਹਦੇ ਵੀ ਖਾੜਾ ਲਾ ਕੇ ਆਇਆ।
ਹੂੰ ਉਸ ਦਿਨ ਵੀ ਖਾੜਾ ਲਾਇਆ
ਹਾਂਜੀ ਹਾਂਜੀ ਹਾਂ।
ਤੁਸੀਂ ਬਾਹਰ, ਤੁਹਾਨੂੰ ਫੋਨ ਆਉਂਦਾ ਫਿਰ ਤੁਹਾਨੂੰ ਦੁੱਖ ਲੱਗਦਾ। ਅਮਰਦੀਪ ਗਿੱਲ ਕਰਨ ਤੁਹਾਨੂੰ ਫੋਨ ਕਰ।
ਅਮਰਦੀਪ ਗਿੱਲ ਬਾਈ ਦਾ ਮੈਨੂੰ ਗਿਆ ਆਪਣਾ ਮੈਸੇਜ, ਉਹ ਤਾਂ ਬਹੁਤ ਮਾੜਾ ਹੋਇਆ ਕਿਉਂਕਿ ਸਾਡਾ ਤਾਂ ਭਰਾ ਸੀ ਛੋਟਾ।
ਹੂੰ ਸਿੱਧੂ ਮੂਸੇਵਾਲਾ ਹੁਣਾਂ ਦੇ ਪਰਿਵਾਰਕ ਤੁਹਾਡੇ ਤੁਸੀਂ ਵਿਚਰਦੇ ਹੋ, ਉਹ ਤੁਹਾਡਾ ਰਿਸ਼ਤੇਦਾਰਾਂ ਦਾ ਘਰ ਬਿਲਕੁਲ ਨਾਲ ਹੈ।
ਹਾਂਜੀ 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 ਹਾਂਜੀ
ਤੁਸੀਂ ਜ਼ਿਕਰ ਕਰਦੇ ਹੋ ਕਿ ਵਿਆਹ ਦੇ ਉੱਤੇ ਤੁਸੀਂ ਖਾੜਾ ਲਿਆ ਤੇ ਸਿੱਧੂ ਉਸ ਖਾੜੇ ਦੇ ਵਿੱਚ ਤੁਰਿਆ ਫਿਰਦਾ ਨਿੱਕਾ ਹੁੰਦਾ।
ਹਾਂਜੀ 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 ਹਾਂਜੀ, ਸਾਰੀ ਫੈਮਿਲੀ ਸੀ।
ਉਹ ਸੀਡੀ ਵੀ ਤੁਹਾਡੇ ਉਸ ਸਮੇਂ ਦੀ ਵੀਡੀਓ ਕੈਸਟ ਵੀ ਤੁਹਾਡੇ ਕੋਲੇ ਹੋਣੀ।
ਉਹ ਵਿਆਹ 'ਚ ਮੈਂ ਉਹ ਮੈਂ ਕਰੂੰਗਾ ਕੋਸ਼ਿਸ਼, ਮੈਂ ਲੈ ਕੇ ਆਉਂਗਾ, ਹੁਣ ਜਾ ਕੇ ਆਉਣਾ।
ਬਾਅਦ ਚ ਕਦੇ ਮਿਲਣ ਦੀ ਕੋਸ਼ਿਸ਼ ਕੀਤੀ ਪਰਿਵਾਰ ਨੂੰ ਜਾਂ?
ਮੇਰੀ ਮੇਰੀ ਵਾਈਫ ਆਈ ਸੀ, ਉਹ ਜਾ ਕੇ ਆਈ ਹੈ ਘਰੇ, ਤੇ ਮੈਂ ਹਜੇ ਮੇਰਾ ਹੁਣ ਜਾਣਦਾ।
ਹੂੰ। ਉਹਨਾਂ ਦੇ ਪਿਤਾ ਜੀ ਨਾਲ ਗੱਲ ਹੁੰਦੀ ਰਹਿੰਦੀ ਤੁਹਾਡੀ?
ਮੇਰੀ ਹੋਈ ਹੈ ਗੱਲ, ਮੇਰੀ ਮਾਤਾ ਨਾਲ ਵੀ ਗੱਲ ਹੋਈ, ਪਿਤਾ ਨਾਲ ਵੀ ਗੱਲ ਹੋਈ ਹੈ ਉਦੋਂ ਫੋਨ ਤੇ।
ਹੂੰ। ਉਹ ਉਹ ਕਹਿੰਦੇ ਸੀ ਕਿ ਵੀ ਉਹ ਟੇਪਾਂ ਲੈ ਕੇ ਆਉਂਦਾ ਹਰਦੇਵ ਮਾਹੀਨੰਗਲ ਦੀਆਂ।
ਹਾਂਜੀ, ਉਹਨਾਂ ਨੇ ਕਿਹਾ ਸੀ ਮੈਨੂੰ, ਮੈਨੂੰ ਸਿੱਧੂ ਦੇ ਫਾਦਰ ਸਾਹਿਬ ਨੇ ਕਿਹਾ ਸੀ, ਕਹਿੰਦਾ ਤੂੰ ਜਦੋਂ ਖਾੜਾ ਲਾਉਣਾ ਹੈ ਉਦੋਂ ਵਿੱਚ ਹੀ ਸੀ।
ਹਾਂ। ਹੂੰ
ਉਦੋਂ ਬਾਅਦ ਕਹਿੰਦਾ ਜੋ ਟੇਪਾਂ ਤੁਹਾਡੀ, ਕਹਿੰਦਾ ਬਹੁਤਾ ਭੱਜਿਆ ਫਿਰਦਾ ਹੁੰਦਾ ਸੀ, ਜਦੋਂ ਵੀ ਟੇਪ ਆਉਂਦੀ ਸੀ ਕਿ ਤੁਹਾਡੀ ਸਾਰਿਆਂ ਦੀ, ਉਹ ਟੇਪਾਂ ਜਾ ਕੇ ਲੈ ਕੇ ਆਉਂਦਾ ਸੀ।
ਜੀ। ਹੂੰ। ਅਮਰ ਸਿੰਘ ਚਮਕੀਲਾ ਨਾਲ ਵੀ ਇਹ ਘਟਨਾ ਵਾਪਰਦੀ ਹੈ, ਫਿਰ ਸਿੱਧੂ ਨਾਲ ਵਾਪਰਦੀ ਹੈ।
ਹਾਂਜੀ
ਉਹ ਵੀ ਅੱਜ ਇਸ ਮੁਕਾਮ ਤੇ ਪਹੁੰਚੇ ਨੇ ਕਿ ਫਿਲਮਾਂ ਬਣਾਉਣੀਆਂ ਪੈ ਰਹੀਆਂ ਨੇ। ਸਿੱਧੂ ਦੇ ਉੱਤੇ ਮੂਸਾ ਪਿੰਡ ਜਿਹੜਾ ਨਹੀਂ ਜਾਣਿਆ ਜਾਂਦਾ ਸੀ, ਅੱਜ ਸਿੱਧੂ ਮੂਸੇ ਕਰਕੇ ਮੂਸਾ ਪਿੰਡ ਜਾਣਿਆ ਜਾਂਦਾ ਹੈਗਾ, ਲੋਕ ਦੂਰੋਂ ਦੂਰੋਂ ਆਉਂਦੇ ਨੇ।
ਹਾਂਜੀ,
ਇਹ ਕਿਉਂ ਵਾਪਰ ਜਾਂਦਾ? ਕਿਉਂ ਸਾਡੇ ਹੀ ਬੱਚੇ ਆਪਣੇ ਬੱਚਿਆਂ ਦੇ ਕਾਤਲ ਹੋਏ ਬੈਠੇ ਨੇ?
ਇਹ ਤਾਂ ਬਾਈ ਹੁਣ ਆਪਣਾ ਮਾਲਕ ਜਾਣਦਾ ਹੈ।
ਹੁਣ ਤਾਂ ਨਵੇਂ ਮੁੰਡੇ ਡਰਦੇ ਨੇ, ਮਾਪੇ ਕਹਿੰਦੇ ਗਾਉਣ ਵਾਲੇ ਪਾਸੇ ਹੀ ਨਹੀਂ ਪਾਉਣਾ ਆਪਦੇ ਜਵਾਕਾਂ ਨੂੰ ਅਸੀਂ।
ਨਹੀਂ ਵੈਸੇ ਤਾਂ ਪਤਾ ਕੀ ਹੈ, ਦੇਖੋ ਥੋੜੇ ਜਿਹੇ ਜੇ ਪੰਜਾਬੀ ਵੀ ਆਪਾਂ ਕਿੱਡਾ ਕੁ ਵੱਡਾ ਪੰਜਾਬ ਆ ਨਾ, ਥੋੜੇ ਹੈਗੇ ਆ, ਤੇ ਬੇਨਤੀ ਹੈ ਵੀ ਪਿਆਰ ਨਾਲ ਰਹੀਏ ਹਨਾ, ਤੇ ਖਾਣਾ ਆਪਣਾ ਆਪਣਾ, ਦੌਲਤ ਸ਼ੋਹਰਤ ਹੈ ਜਿਹੜੀ ਉਹ ਜਿੰਨੀ ਭਾਗਾਂ 'ਚ ਲਿਖੀ ਉਨੀ ਮਿਲਣੀ ਹੈ ਨਾ, ਕਿਸੇ ਦੀ ਆਪਣਾ ਜੈਲਸੀ ਕਰਕੇ ਮਿਲਣਾ ਕੀ ਫਿਰ ਹਨਾ।
ਹੂੰ। ਆਪਣੀ ਆਪਣੀ। ਹੂੰ ਹੂੰ।
ਹੁਣ ਕਾਰਨ ਦਾ ਆਪਾਂ ਨੂੰ ਨਹੀਂ ਪਤਾ ਵੀ ਕੀ ਨੇ ਹਨਾ।
ਇੱਕ ਦੂਜੇ ਦੀ ਸਪੋਰਟ ਕਰੀਏ, ਇੱਕ ਦੂਜੇ ਦੀ ਬਾਹ ਫੜੀਏ, ਅੱਗੇ ਵਧੀਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂ
ਬਲਕਾਰ ਸਿੱਧੂ ਹੁਣਾਂ ਨਾਲ ਤੁਹਾਡਾ ਬਹੁਤ ਪਿਆਰ ਹੈ। ਅੱਜ ਕੱਲ ਤਾਂ ਬੱਤੀ ਵਾਲੀ ਗੱਡੀ 'ਚ ਰਹਿੰਦੇ ਨੇ।
ਹਾਂਜੀ, ਹੁਣ ਵੀ ਹੈਗਾ। ਹਾਂਜੀ, ਵਧੀਆ ਸਾਡੇ ਵਾਸਤੇ ਲਿਆ ਲਿਆ ਝੂਟਾ।
ਲਿਆ ਝੂਟਾ ਤੁਸੀਂ ਵੀ ਕਦੇ ਨਾਲ ਹੈ? ਮਾਨ ਸਾਹਿਬ ਵੀ ਤੁਹਾਡੇ ਬਹੁਤ ਕਰੀਬੀ ਰਹੇ ਨੇ, ਭਗਵੰਤ ਮਾਨ ਜੀ ਮਿਲੇ ਹੋ?
ਹਾਂਜੀ, ਉਹ ਵੀ ਰਹੇ ਨੇ, ਮਿਲਿਆ ਜੀ।
ਹੁਣ ਤਾਂ ਤਾਂ ਨਹੀਂ ਆਏ ਕਿਤੇ ਇਲੈਕਸ਼ਨ ਆ ਕੇ ਟਿਕਟ ਲੈ ਲਾਂਗੇ ਹਰਦੇਵ ਮਾਹੀਨੰਗਲ ਟਿਕਟ ਵਾਸਤੇ?
ਨਹੀਂ ਨਹੀਂ, ਮੈਂ ਮਿਲਿਆ, ਪਰ ਹੁਣ ਮਿਲਣਾ ਵੀ ਦੁਬਾਰੇ ਨਹੀਂ। ਟਿਕਟ ਤਾਂ ਮੈਂ ਕਿਹਾ ਟਿਕਟ ਦਾ ਉਹੀ ਮੈਂ ਤਾਂ
ਨਹੀਂ, ਤੁਸੀਂ ਨਹੀਂ ਚਾਹੁੰਦੇ ਮੈਂ ਰਾਜਨੀਤੀ ਚ ਆਵਾਂ?
ਨਹੀਂ, ਮੈਂ ਐਕਚੁਅਲੀ ਸਾਡੇ ਘਰੋਂ ਪਹਿਲਾਂ ਆਪਣਾ ਰਾਜਨੀਤੀ ਗਈ ਹੈ, ਤੇ ਮੈਂ ਹੈਂ ਡਰਦਾ ਵੀ ਬਾਕੀ
ਡਰਦੇ ਹੋ? ਨਹੀਂ, ਚੰਗੇ ਬੰਦਿਆਂ ਦੀ ਲੋੜ ਹੈ।
ਨਹੀਂ ਕਰ ਲਾ ਸੇਵਾ ਕਰਾਂਗੇ ਵੀ ਆਪਣਾ ਟਿਕਟ ਦੀ ਭੁੱਖ ਨਹੀਂ ਹੈ।
ਹੂੰ
ਉਹ ਤਾਂ ਹੁਣ ਵੀ ਕਰੀ, ਹੁਣ ਮੇਰੇ ਮੇਰੇ ਪਿੰਡ ਦੇ ਸਾਡੇ ਜਵਾਕ ਆਉਂਦੇ ਆ ਹੁਣ, ਉਹ ਪੂਰੇ ਆਪਣੇ ਚਾਰ ਪੰਜ ਮਤੇ ਲੈ ਕੇ ਆਏ ਨੇ ਵੀ ਬਾਈ ਆਪਣੇ ਪਿੰਡ ਦੀਆਂ ਸੜਕਾਂ ਚਾਰ ਚੁਫੇਰੇ ਟੁੱਟੀਆਂ ਪਈਆਂ ਵੀ ਕਹਿ ਕੇ ਕਰਾਓ।
ਹੂੰ ਹੂੰ ਹੂੰ।
ਤੇ ਮੇਰੀ ਸੀਐਮ ਸਾਹਿਬ ਨੂੰ ਬੇਨਤੀ ਵੀ ਹੈ ਵੀ ਆਉਣ ਵਾਲੇ ਜਵਾਕ ਤੇ ਉਹ ਚਾਰ ਪੰਜ ਆਪਣੇ ਐਪਲੀਕੇਸ਼ਨਾਂ ਲੈ ਕੇ ਆ ਰਹੇ ਨੇ, ਤੇ ਕੰਮ ਆਪਣਾ ਕਰਾਵਾਂਗੇ, ਹੁਣ ਤੱਕ ਕਰਾਏ ਨੇ ਪਿੰਡ ਦੇ।
ਭਗਵੰਤ ਮਾਨ ਸਾਹਿਬ ਨੂੰ। ਹਾਂ ਹਾਂ ਜੀ।
ਤੁਸੀਂ ਮੇਰੇ ਬਾਰੇ ਆਪਣੇ ਪਿੰਡ 'ਚ ਪੁੱਛ ਸਕਦੇ ਹੋ, ਮੇਰੇ ਬਾਰੇ, ਮੇਰੀ ਫੈਮਿਲੀ ਬਾਰੇ।
ਹਾਂ।
ਅਸੀਂ ਪਿੰਡ ਜਿੰਨੇ ਜੋਗਰੇ ਕੰਮ ਕਰਾਏ ਨੇ। ਹਾਂਜੀ, ਨਹੀਂ ਮਿਲਿਆ ਜੀ।
ਮਾਨ ਸਾਹਿਬ ਨੂੰ ਮਿਲਿਆ ਕਿ ਫੋਨ ਤੇ ਗੱਲ ਹੋਈ ਸੀ? ਮਿਲੇ ਸੀਗੇ।
ਹਾਂ, ਬਾਈ ਦੀ ਬਲ ਬਲਕਾਰ ਵੀਰ ਦੀ ਬੇਟੀ ਦੇ ਵਿਆਹ ਵੇਲੇ ਮਿਲੇ ਆ ਉਦੋਂ, ਵਧੀਆ ਵਧੀਆ ਮਾਹੌਲ 'ਚ ਗੱਲ ਹੋਈ ਹੈ।
ਅੱਛਾ ਜੀ। ਕੋਈ ਗਾਣਾ ਸੁਣਾਓ ਦੋਸਤੀ ਦੇ ਨਾਂ ਤੇ, ਉਹਨਾਂ ਕਲਾਕਾਰਾਂ ਦੇ ਨਾਂ ਤੇ ਜੋ ਤੁਹਾਡੇ ਨਾਲ ਸੀ।
ਹਾਂਜੀ ਹਾਂਜੀ, ਗਾਣਾ ਮੈਂ ਪੇਸ਼ ਕਰ ਰਿਹਾ, ਲੋਕ ਤੱਥ ਹੈ।
ਜੀ।
ਉਹ ਹੈ ਵੀ ਯਾਰ ਭੈਣ ਭਰਾ ਸੱਜਣ ਚੰਗੇ ਰੋਜ਼ ਉਹ ਨਹੀਂ ਮਿਲਦੇ, ਤੇ ਨਿੱਕੀ ਮੋਟੀ ਗੱਲ ਤੇ ਗਵਾਓ ਨਾ ਉਹਨਾਂ ਨੂੰ।
ਹੂੰ ਜੀ। ਹੂੰ।
ਮਾੜੀ ਮੋਟੀ ਗੱਲ ਤੇ ਸੱਜਣ ਛੱਡੀਏ ਨਾ, ਬਿਨਾਂ ਕਸੂਰ ਐਵੇਂ ਦਿਲ ਚੋਂ ਕੱਢੀਏ ਨਾ।
ਆਹਾ।
ਮਾੜੀ ਮੋਟੀ ਗੱਲ ਤੇ ਸੱਜਣ ਛੱਡੀਏ ਨਾ, ਬਿਨਾਂ ਕਸੂਰ ਐਵੇਂ ਦਿਲ ਚੋਂ ਕੱਢੀਏ ਨਾ। ਗਲ ਦਾ ਹਾਰ ਬਣਾ ਕੇ ਨੀ ਦੁਰਕਾਰੀ ਦਾ, ਮੌਤੋਂ ਬੁਰਾ ਵਿਛੋੜਾ ਟੁੱਟ ਗਈ ਯਾਰੀ ਦਾ, ਮੌਤੋਂ ਬੁਰਾ ਵਿਛੋੜਾ ਟੁੱਟ ਗਈ ਯਾਰੀ ਦਾ, ਹਾਂ ਮੌਤੋਂ ਬੁਰਾ ਵਿਛੋੜਾ ਟੁੱਟ ਗਈ ਯਾਰੀ ਦਾ।
ਕੀ ਬਾਤ ਹੈ ਹਰਦੇਵ ਭਾਜੀ, ਬਹੁਤ ਬਹੁਤ ਸ਼ੁਕਰੀਆ ਸਮਾਂ ਦਿੱਤਾ। ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਹੋਰ ਲੰਬੀ ਵਾਰਤਾਲਾਪ ਕਰਾਂਗੇ, ਕਿਉਂਕਿ ਮੌਸਮ ਥੋੜਾ ਜਿਹਾ ਇਸ ਤਰ੍ਹਾਂ ਦਾ ਚੱਲ ਰਿਹਾ ਹੈਗਾ।
ਹਾਂਜੀ,
ਤਾਂ ਬਹੁਤ ਬਹੁਤ ਸ਼ੁਕਰੀਆ ਇਸ ਪ੍ਰੋਗਰਾਮ 'ਚ ਆਉਣ ਲਈ।
ਇੱਕ ਵਾਰੀ ਫੇਰ ਆਪਣਾ ਦੇਸੀ ਬੀਟ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਪਿਆਰੇ ਵੀਰ ਹੈਪੀ ਭਗਤਾ ਜੀ, ਤੁਹਾਡਾ ਇੱਕ ਵਾਰੀ ਫੇਰ ਧੰਨਵਾਦ। ਤੁਸੀਂ ਖਰਾਬ ਮੌਸਮ ਸੀਗਾ ਤੇ ਇੱਥੇ ਆਏ ਹੋ ਤੇ ਚਲੋ ਮੁਲਾਕਾਤ ਕੀਤੀ। ਬਾਕੀ ਤੁਹਾਡੀ ਸਾਰੀ ਟੀਮ thank you, ਧੰਨਵਾਦ, ਜਿਉਂਦੇ ਵਸਦੇ ਰਹੋ।
ਮੌਸਮ ਬਦਲ ਜੇ, ਮਿੱਤਰਤਾ ਨਹੀਂ ਬਦਲਣੀ ਚਾਹੀਦੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ, ਹਰਦੇਵ ਮਾਹੀਨੰਗਲ ਹੋਣਾ ਦੇ ਨਾਲ ਅੱਜ ਗੱਲਬਾਤ ਹੋਈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਲੰਬੀ ਇੰਟਰਵਿਊ ਜ਼ਰੂਰ ਇਹਨਾਂ ਨਾਲ ਸੁਣਾਵਾਂਗੇ। ਉਡੀਕ ਕਰੋ ਇਹਨਾਂ ਦੇ ਗਾਣਿਆਂ ਦੀ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਕਲਾਕਾਰਾਂ ਨਾਲ ਇਸ ਪ੍ਰੋਗਰਾਮ ਵਿੱਚ ਮਿਲਾਉਂਦੇ ਰਹਾਂਗੇ। ਦੇਖਦੇ ਰਹੋ ਦੇਸੀ ਬੀਟ। ਕੈਮਰਾਮੈਨ ਮਲਕੀਤ ਸਿੰਘ ਦੇ ਨਾਲ ਹੈਪੀ ਭਗਤਾ।